ਗੁਰੂ ਜੀ ਤੁਸੀਂ ਪਹਿਲੇ ਰੁਕਣਾ ਵਾ, ਜੰਡਿਆਲੇ ਗੁਰੂ ਦੇ ਵਿੱਚ ਕਿੱਦਾਂ ਉੱਥੇ ਰਿਹਾਇਸ਼ ਦਾ ਪ੍ਰਬੰਧ ਕਿੱਦਾਂ ਦਾ ਵਾ, ਟੈਂਟਾਂ ਦਾ ਪ੍ਰਬੰਧ ਆ ਕਿ ਜਾਂ ਰਿਹਾਇਸ਼ ਗੁਰਦੁਆਰਾ ਸਾਹਿਬ ਦੇ ਵਿੱਚ?
ਨਹੀਂ, ਤੰਬੂ ਆ। ਬੇਸਿਕਲੀ ਜਿੱਦਾਂ ਇਹਦਾ ਮੁੱਖ ਮਕਸਦ ਹੀ ਆ ਕਿ ਪੁਰਾਤਨ ਰਹੁ ਰੀਤਾਂ ਨੂੰ ਸਰਜੀਤ ਕਰਨਾ ਆ। ਜਿੱਦਾਂ ਸਾਡੇ ਪੁਰਾਣੇ ਬਜ਼ੁਰਗ ਪੁਰਾਣੇ ਸਮਿਆਂ ਦੇ ਵਿੱਚ ਤੰਬੂ ਲਾ ਕੇ ਰਹਿੰਦੇ ਸੀ, ਉਸੇ ਤਰ੍ਹਾਂ ਰਿਹਾਇਸ਼ ਜਿਹੜੀ ਆ ਉਹ ਤੰਬੂਆਂ ਦੇ ਵਿੱਚ ਰਿਹਾਇਸ਼ ਹੋਣੀ ਆ। ਬਿਲਕੁਲ ਸਿੰਪਲ ਸਾਦਾ ਦਾਲ ਪ੍ਰਸ਼ਾਦਾ ਚੱਲੂਗਾ ਤੇ ਤੰਬੂਆਂ ਦੇ ਵਿੱਚ ਰਿਹਾਇਸ਼ ਹੋਊਗੀ, ਇੱਕ ਵੱਖਰਾ ਨਜ਼ਾਰਾ ਆਊਗਾ। ਅੱਜ ਰਾਤ ਨੂੰ ਸ਼ਾਮ ਦੇ ਦੀਵਾਨ ਸਜਾਏ ਜਾਣਗੇ। ਰਹਿਰਾਸ ਸਾਹਿਬ ਦੇ ਜਾਪ ਤੋਂ ਬਾਅਦ ਦੇ ਵਿੱਚ ਕੀਰਤਨ ਕਥਾ ਵਿਚਾਰਾਂ ਹੋਣਗੀਆਂ ਤੇ ਭਾਈ ਸਾਹਿਬ ਸੰਗਤਾਂ ਨੂੰ ਸੰਬੋਧਨ ਕਰਨਗੇ। ਉਸ ਤੋਂ ਉਪਰੰਤ ਅਗਲੇ ਦਿਨ 24 ਨੂੰ, 24 ਨਵੰਬਰ ਨੂੰ ਮਹਾਰਾਜ ਦੇ ਪ੍ਰਕਾਸ਼ ਹੋਣਗੇ, ਆਸਾ ਜੀ ਦੀ ਵਾਰ ਦਾ ਕੀਰਤਨ ਹੋਊਗਾ, ਕਥਾ ਵਿਚਾਰਾਂ ਹੋਣਗੀਆਂ, ਉਪਰੰਤ ਅੰਮ੍ਰਿਤ ਸੰਚਾਰ ਹੋਵੇਗਾ। ਦੇਖਦੇ ਹਾਂ ਵੀ ਕੱਲ
ਅੰਮ੍ਰਿਤ ਸੰਚਾਰ ਰੋਜ਼ਾਨਾ ਹਰ ਪੜਾਅ ਤੇ ਹੋਊਗਾ, ਉਹਦੀ ਕੀ ਰੂਪਰੇਖਾ ਕੋਈ ਲਿਖੀ ਆ?
ਜੀ ਬਿਲਕੁਲ, ਐਸਜੀਪੀਸੀ ਵੱਲੋਂ ਵੀ ਉਹਦੇ ਬਹੁਤ ਪੁਖਤਾ ਪ੍ਰਬੰਧ ਕੀਤੇ ਗਏ ਆ ਔਰ ਜਥੇਬੰਦੀ ਦੇ ਵੱਲੋਂ ਵੀ ਕਕਾਰ ਜਿਹੜੇ ਲੋੜਵੰਦ ਪ੍ਰਾਣੀ ਆ ਉਹਨਾਂ ਨੂੰ ਕਕਾਰ ਵੀ ਦਿੱਤੇ ਜਾਣਗੇ। ਹੋਰ ਵੀ ਜੋ ਇਸ ਤਰ੍ਹਾਂ ਦੀ ਵੀ ਕੋਈ ਵਸਤੂ ਦੀ ਜ਼ਰੂਰਤ ਪਵੇਗੀ ਉਹ ਜਥੇਬੰਦੀ ਵੱਲੋਂ ਵੀ ਦਿੱਤੇ ਜਾਣਗੇ ਔਰ ਬਾਹਰ ਦੀਆਂ ਸੰਗਤਾਂ ਦੇ ਵੱਲੋਂ ਵੀ ਭੇਟ ਕੀਤੇ ਜਾਣਗੇ।
ਹਰ ਪੜਾਅ ਤੇ ਆ ਜਿਹੜੇ ਕਿ ਅੰਮ੍ਰਿਤ ਸੰਚਾਰ ਹੋਣਾ ਵਾ, ਹਰ ਪੜਾਅ ਤੇ ਹੋਇਆ ਕਰੂ ਅੰਮ੍ਰਿਤ ਸੰਚਾਰ?
ਜੀ ਹਰ ਪੜਾਅ ਦੇ ਉੱਤੇ ਅੰਮ੍ਰਿਤ ਸੰਚਾਰ ਹੋਊਗਾ। ਜਿਵੇਂ ਮੰਨ ਲਓ ਅੱਜ ਕੱਲ੍ਹ ਜੰਡਿਆਲੇ ਅੰਮ੍ਰਿਤ ਸੰਚਾਰ ਹੋਊਗਾ, ਅੰਮ੍ਰਿਤ ਸੰਚਾਰ ਤੋਂ ਬਾਅਦ ਦੇ ਵਿੱਚ ਫੌਜਾਂ ਇੱਥੋਂ ਚਾਲੇ ਪਾ ਦੇਣਗੀਆਂ ਡੱਡੂਆਣੇ ਵਾਸਤੇ। ਡੱਡੂਆਣੇ ਸ਼ਾਮ ਨੂੰ ਦੀਵਾਨ ਸੱਜਣਗੇ, ਉਸ ਤੋਂ ਉਪਰੰਤ ਅਗਲੇ ਦਿਨ 25 ਨੂੰ ਫਿਰ ਅੰਮ੍ਰਿਤ ਸੰਚਾਰ ਹੋਊਗਾ। ਅਗਰ
ਇਹ ਗੱਲ ਮੈਨੂੰ ਯਾਦ ਆ ਗਈ, ਫੌਜਾਂ ਚਾਲੇ ਪਾਉਣਗੀਆਂ, ਕਿਉਂਕਿ ਸੁਣਦੇ ਹੁੰਦੇ ਸੀ, ਅੱਜ ਸਹੀ ਮਾਇਨਿਆਂ ਦੇ ਵਿੱਚ ਉਹ ਫੌਜਾਂ ਇਸ ਟਾਈਮ ਤੇ ਜਾਹੋ ਜਲਾਲ ਦੇ ਨਾਲ ਚੱਲਣਗੀਆਂ। ਅੱਜ ਫੌਜਾਂ ਰਹਿਣਗੀਆਂ ਜੰਡਿਆਲੇ ਗੁਰੂ 'ਚ, ਕੱਲ ਫੌਜਾਂ ਜਾਣਗੀਆਂ ਡੱਡੂਆਣੇ ਦੇ, ਹਨਾ?
ਡੱਡੂਆਣੇ ਤੋਂ ਬਾਅਦ ਦੇ ਵਿੱਚ ਫੌਜਾਂ ਚਾਲੇ ਪਾਉਣਗੀਆਂ ਭੋਏਵਾਲ, ਭੋਏਵਾਲ ਤੋਂ ਇੱਕ ਰਾਤ ਦਾ ਵਿਸ਼ਰਾਮ ਕਰਕੇ ਉਸ ਤੋਂ ਉਪਰੰਤ ਜਿਹੜਾ ਅੰਮ੍ਰਿਤ ਸੰਚਾਰ ਹੋਊਗਾ, ਉਸ ਤੋਂ ਬਾਅਦ ਦੇ ਵਿੱਚ ਫੌਜਾਂ ਚਾਲੇ ਪਾਉਣਗੀਆਂ ਮਹਿਤਾ ਸਾਹਿਬ, ਮਹਿਤਾ ਸਾਹਿਬ ਤੋਂ ਫਿਰ ਗੁਰੂ ਕੀ ਨਗਰੀ ਬਾਬਾ ਬਕਾਲਾ ਸਾਹਿਬ, ਜਿੱਥੇ ਧੰਨ ਸਾਹਿਬ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦਾ ਸ਼ਹੀਦੀ ਪੁਰਬ ਮਨਾਇਆ ਜਾਣਾ, ਉੱਥੇ 2 ਦਿਨ ਦਾ ਜਿਹੜਾ ਪੜਾਅ ਹੋਊਗਾ ਫੌਜਾਂ ਦਾ ਤੇ ਉੱਥੇ ਵੀ ਅੰਮ੍ਰਿਤ ਸੰਚਾਰ ਹੋਊਗਾ।
ਹਰ ਇੱਕ ਜਗ੍ਹਾ ਤੇ ਅੰਮ੍ਰਿਤ ਸੰਚਾਰ ਹੋਊਗਾ।
ਹਰ ਇੱਕ ਜਗ੍ਹਾ ਤੇ ਜੀ ਬਾਬਾ ਬਕਾਲਾ ਸਾਹਿਬ 2 ਦਿਨ ਦਾ ਪੜਾਅ ਹੋਊਗਾ।
ਬਾਬਾ ਬਕਾਲਾ ਸਾਹਿਬ 2 ਦਿਨ ਦਾ ਪੜਾਅ, ਬਾਬਾ ਬਕਾਲਾ ਸਾਹਿਬ ਤੋਂ ਉਹ ਤੋਂ ਬਾਅਦ ਚ ਮੀਆਂ ਵਿੰਡ।
ਉਸ ਤੋਂ ਬਾਅਦ ਦੇ ਵਿੱਚ ਮੀਆਂਵਿੰਡ, ਮੀਆਂਵਿੰਡ ਤੋਂ ਬਾਅਦ ਖਡੂਰ ਸਾਹਿਬ, ਗੋਇੰਦਵਾਲ ਸਾਹਿਬ, ਉਸ ਤੋਂ ਬਾਅਦ ਦੇ ਵਿੱਚ ਸੁਲਤਾਨਪੁਰ ਸਾਹਿਬ, ਸੁਲਤਾਨਪੁਰ ਸਾਹਿਬ ਤੋਂ ਕਾਲਾ ਸੰਘਿਆਂ, ਖੋਜੇਵਾਲ, ਖੋਜੇਵਾਲ ਤੋਂ ਹੁੰਦਾ ਆ ਕਰਤਾਰਪੁਰ, ਕਰਤਾਰਪੁਰ ਤੋਂ ਫਿਰ ਫਗਵਾੜਾ ਬਾਈਪਾਸ, ਗੁਰਦੁਆਰਾ ਸੁਖਚੈਨਣਾ ਸਾਹਿਬ, ਉੱਥੇ ਪੜਾਅ ਹੋਊਗਾ। ਖਾਲਸਾਈ ਮਾਰਚ ਆ 20 ਦਸੰਬਰ ਤੱਕ ਜਿਹੜਾ ਉਹ ਅਨੰਦਪੁਰ ਸਾਹਿਬ ਪਹੁੰਚਣ ਦਾ ਅਨੁਮਾਨ ਆ। ਇੱਕ ਅੱਧਾ ਦਿਨ ਅੱਗੇ ਪਿੱਛੇ ਹੋ ਸਕਦਾ, ਵੈਸੇ 20 ਤੱਕ ਦਾ ਆਈਡੀਆ।
ਤੇ ਉਸ ਤੋਂ ਬਾਅਦ ਦੇ ਵਿੱਚ ਵੀ ਕੋਈ ਅਗਲੀ ਰੂਪਰੇਖਾ ਵੀ ਆ? ਕਿਉਂਕਿ ਜੇ ਵਹੀਰ ਦੀ ਗੱਲ ਕਰਦੇ ਆ, ਸੁਣਨ ਚ ਤੇ ਇਹ ਵੀ ਆਇਆ ਸੀ ਕਿ ਇਹ ਵਹੀਰ ਇਸੇ ਤਰ੍ਹਾਂ ਚੱਲੂਗੀ, ਅਨੰਦਪੁਰ ਸਾਹਿਬ ਤੋਂ ਬਾਅਦ ਚ ਕਾਫਲਾ ਜਿਹੜਾ ਵਾ ਉਹ ਜਿਹੜਾ ਦਮਦਮਾ ਸਾਹਿਬ ਨੂੰ ਚਾਲੇ ਪਾਊਗਾ।
ਜੀ ਉਹ ਜਥੇਬੰਦੀ ਬੈਠ ਕੇ ਫੈਸਲਾ ਕਰੂਗੀ। ਫਿਲਹਾਲ ਅਨੰਦਪੁਰ ਸਾਹਿਬ ਦਾ ਜਿਹੜਾ ਉਹ ਪਲਾਨ ਆ ਪੂਰਾ ਤਿਆਰ ਕੀਤਾ ਗਿਆ। ਅਨੰਦਪੁਰ ਸਾਹਿਬ ਜਾ ਕੇ ਉਸ ਤੋਂ ਅੱਗੇ ਦੀ 3 ਹਫ਼ਤਿਆਂ ਦਾ ਐਸਟੀਮੇਟ ਆ, ਉਸ ਤੋਂ ਅੱਗੇ ਦੀ ਜਿਹੜੀ ਰੂਪਰੇਖਾ ਉਹ ਅਨੰਦਪੁਰ ਸਾਹਿਬ ਜਾ ਕੇ ਤੈਅ ਕੀਤੀ ਜਾਵੇਗੀ ਕਿ ਪੂਰੇ punjab ਨੂੰ ਕਵਰ ਕਰਨ ਦਾ ਜਥੇਬੰਦੀ ਦਾ ਇਹ ਫੈਸਲਾ। ਅੱਜ ਦੀ ਤਰੀਕ ਦੇ ਵਿੱਚ ਨਸ਼ਿਆਂ ਦਾ ਜਿਹੜਾ ਛੇਵਾਂ ਦਰਿਆ punjab ਦੇ ਵਿੱਚ ਵਹਿ ਰਿਹਾ, ਕਿਵੇਂ ਟੀਕੇ ਲਾ ਲਾ ਕੇ ਗੱਭਰੂ ਮਰ ਰਿਹਾ, ਉਹਨਾਂ ਨੂੰ ਬਚਾਉਣ ਦੇ ਵਾਸਤੇ ਮੁੱਖ ਰੂਪ ਦੇ ਵਿੱਚ ਨਸ਼ਿਆਂ ਤੋਂ ਮੋੜ ਕੇ ਲੈ ਕੇ ਆਉਣ ਦੇ ਵਾਸਤੇ ਤੇ ਅੰਮ੍ਰਿਤ ਸੰਚਾਰ ਕਰਕੇ ਗੁਰੂ ਸਾਹਿਬ ਦੇ ਲੜ ਲਾਉਣ ਦਾ ਇਹ ਟੀਚਾ ਜਿਹੜਾ ਜਥੇਬੰਦੀ ਨੇ ਮਿੱਥਿਆ ਹੋਇਆ।
ਹਰਮੇਲ ਸਿੰਘ ਜੋਧੇ ਸਾਡੇ ਨਾਲ ਸੀ, ਉਹਨਾਂ ਨੇ ਪੂਰੀ ਰੂਪਰੇਖਾ ਦੱਸਤੀ ਆ ਕਿ ਕਿਸ ਤਰ੍ਹਾਂ ਇੱਥੋਂ ਚੱਲਣਾ ਵਾ। 3 ਕੁ ਵੀਕਾਂ ਦਾ ਸਮਾਂ ਹੋਊਗਾ, ਤਕਰੀਬਨ 20 ਕੁ ਦਸੰਬਰ ਤੱਕ ਇਹ ਜਿਹੜਾ ਪੜਾਅ ਕਰਨਾ ਵਾ ਅਨੰਦਪੁਰ ਸਾਹਿਬ ਜਾ ਕੇ। ਇੱਕ ਅੱਧਾ ਦਿਨ ਉਹ ਕਹਿੰਦੇ ਉੱਪਰ ਥੱਲੇ ਹੋ ਸਕਦਾ ਵਾ, ਪਰ 20 ਦਸੰਬਰ ਦੇ ਤਕਰੀਬਨ ਡੇਟ ਰੱਖੀ ਹੋਈ ਹੈ ਕਿ 20 ਦਸੰਬਰ ਤੱਕ ਉੱਥੇ ਕੋਸ਼ਿਸ਼ ਕੀਤੀ ਜਾਵੇ ਕਿ ਇਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਪਹੁੰਚੇ। ਤਸਵੀਰਾਂ ਤੁਸੀਂ ਵੇਖ ਸਕਦੇ ਆ ਉਸ ਜਾਹੋ ਜਲਾਲ ਦੀਆਂ, ਜਿਹੜਾ ਕਿ ਜਾਹੋ ਜਲਾਲ ਸਵੇਰੇ Akal Takht Sahib ਤੋਂ ਸ਼ੁਰੂਆਤ ਹੋਈ ਸੀ। ਇੱਕ ਵੱਖਰਾ ਇਹ ਜਾਹੋ ਜਲਾਲ ਆ। ਵੀਰ ਮਲਕੀਤ ਸਿੰਘ ਸ਼ਾਮਪੁਰਾ ਸਾਡੇ ਨਾਲ ਸਵੇਰੇ ਵੀ ਜੁੜੇ ਸੀ, ਫੇਰ ਸਾਡੇ ਨਾਲ ਜੁੜ ਚੁੱਕੇ ਆ। ਸ਼ਾਮਪੁਰਾ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਵੀਰ ਜੀ, ਚੜ੍ਹਦੀ ਕਲਾ ਜੀ?
ਸਭ ਕਿਰਪਾ ਜੀ, ਕਿਰਪਾ ਜੀ।
ਕਿਵੇਂ ਆਨੰਦ ਲੈ ਰਹੇ?
ਬਹੁਤ ਖੁਸ਼ੀ ਦਾ ਮਾਹੌਲ ਹੈ ਜੀ, ਬਹੁਤ ਹੀ ਵਧੀਆ, ਬੜੀ ਕਿਰਪਾ ਪਾਤਸ਼ਾਹ ਦੀ ਜੀ।
ਇੱਕ ਵੱਖਰਾ ਜਿਹਾ, ਕਿਉਂਕਿ ਸੁਣਦੇ ਸੀ ਆਪਾਂ khalsa vaheer ਬਾਰੇ ਜਾਂ ਵਹੀਰਾਂ ਚੱਲਦੀਆਂ ਸੀ, ਅੱਜ ਇੱਕ ਆਪਣੇ ਜਨਮ ਦੇ ਵਿੱਚ ਅਸੀਂ ਉਹ ਚੀਜ਼ ਵੇਖ ਰਹੇ ਹਾਂ, ਕਿਵੇਂ ਲੱਗ ਰਿਹਾ ਤੁਹਾਨੂੰ?
ਬਿਲਕੁਲ ਹੀ, ਜਿਹੜੀਆਂ ਚੀਜ਼ਾਂ ਆਪਾਂ ਇਤਿਹਾਸ ਦੇ ਵਿੱਚ ਪੜ੍ਹੀਆਂ ਸੀ, ਅੱਜ ਉਹ ਅੱਖੀਂ ਵੇਖ ਰਹੇ, ਰੂਪਮਾਨ ਹੋਈਆਂ ਜੀ ਉਹ। ਤੇ ਇੱਕ ਪੁਰਾਤਨ ਰਹੁ ਰੀਤਾਂ ਖਾਲਸੇ ਦੀਆਂ ਜੀ, ਰਾਤ ਨੂੰ ਦੀਵਾਨ ਸਜਣਾ ਜਿੱਦਾਂ ਉੱਥੇ ਜੰਡਿਆਲੇ ਜਾ ਕੇ ਜੀ, ਇੱਥੇ ਵੀ ਜਿੱਦਾਂ ਨਗਰ ਕੀਰਤਨ, ਚਲੋ ਪਾਤਸ਼ਾਹ ਦੀ ਕਿਰਪਾ ਜੀ, ਇਹ ਕੌਮ ਕੱਢਦੀ ਆ ਜੀ ਨਾ ਜੀ, ਬੜੇ ਚੜ੍ਹਦੀ ਕਲਾ 'ਚ। ਇਹਦਾ ਥੋੜਾ ਜਿਹਾ ਇਹਦਾ ਵੱਖਰਾ ਰੂਪ ਹੈ ਥੋੜਾ ਜਿਹਾ ਜੀ। ਤੇ ਬੜੀ ਇੱਕ ਤਾਂ ਸੰਗਤ ਬਹੁਤ ਜ਼ਿਆਦਾ, ਉਤਸ਼ਾਹ ਬਹੁਤ ਜ਼ਿਆਦਾ ਲੋਕਾਂ ਦੇ ਵਿੱਚ, ਤੇ ਇੱਕ ਨਿਵੇਕਲਾ ਆਉਣ ਵਾਲੇ ਸਮੇਂ 'ਚ ਜੇ ਇਦਾਂ ਦੀਆਂ ਵਹੀਰਾਂ ਨਿਕਲਦੀਆਂ ਰਹੀਆਂ, ਪਾਤਸ਼ਾਹ ਮਿਹਰ ਕਰੇ ਤੇ punjab ਦੇ ਵਿੱਚ ਜਿੰਨੀਆਂ ਵੀ ਅਲਾਮਤਾਂ, ਜਿੰਨੇ ਵੀ ਕੋਹੜ punjab ਨੂੰ ਚੰਬੜੇ ਨੇ, ਉਹਨਾਂ ਦਾ ਇਲਾਜ ਹੀ ਇਹੋ, ਇੱਕ ਤਾਂ ਨਾਮ ਬਾਣੀ ਤੇ ਇੱਕ ਸੰਗਤ ਨੂੰ ਜਾਗਰੂਕ ਚੇਤਨਾ ਮਾਰਚ ਦੀ ਤਰ੍ਹਾਂ ਇਹ ਜਿਹੜੀ ਵਹੀਰ ਚੱਲ ਰਹੀ ਹੈ ਜੀ। ਤੇ ਬੜੇ ਬਹੁਤ ਮਨ ਖੁਸ਼ ਹੈ ਜੀ, ਬਹੁਤ ਜ਼ਿਆਦਾ। ਤੇ ਪਾਤਸ਼ਾਹ ਦੀ ਬੜੀ ਕਿਰਪਾ ਵੀ ਸ਼ਬਦ ਨਹੀਂ ਹੈਗੇ ਕਿ ਪਾਤਸ਼ਾਹ ਦਾ ਧੰਨਵਾਦ ਕਿੱਦਾਂ ਕਰੀਏ ਜੀ।
ਵੈਸੇ ਸਾਡੇ ਨੌਜਵਾਨੀ ਨੂੰ ਕੋਸਿਆ ਜਾਂਦਾ, ਕਹਿੰਦੇ ਨਸ਼ਿਆਂ 'ਚ ਗਲਤਾਨ ਹੋ ਗਿਆ। ਇਹ ਵੀ ਸਾਡੇ ਨੌਜਵਾਨ ਹੀ ਆ ਨਾ, ਇਹ ਵੀ ਨੌਜਵਾਨ ਹੀ ਆ। ਵੇਖੋ ਚੜ੍ਹਦੀ ਕਲਾ 'ਚ ਆ। ਕੋਈ ਪਰਸੈਂਟ ਹੋਊਗਾ ਜਿਹੜਾ ਨੌਜਵਾਨ ਨਸ਼ਾ ਕਰਦਾ ਹੋਊਗਾ। ਕੀ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਸੇਧ ਮਿਲੂਗੀ ਇਹਨਾਂ ਨੌਜਵਾਨਾਂ ਵੱਲ ਵੇਖ ਕੇ?
ਦੇਖੋ ਜੀ, ਇਦਾਂ ਦੇ ਨੌਜਵਾਨ ਨਜ਼ਰ ਆਉਣਗੇ ਜੀ, ਇਹ ਹਰ ਪਾਸੇ ਪਾਤਸ਼ਾਹ ਕਿਰਪਾ ਕਰੂਗਾ, ਸੋਹਣੇ ਦਾੜਿਆਂ ਵਾਲੇ, ਸੋਹਣੇ ਦਸਤਾਰਿਆਂ ਵਾਲੇ, ਤੇ ਖਾਲਸੇ ਦਾ ਰੂਪ, ਚਾਰ ਚੁਫੇਰੇ ਖਾਲਸੇ ਦਾ ਰੂਪ ਨਜ਼ਰ ਆਏਗਾ ਜੀ। ਤੇ
ਚੜ੍ਹਦੀ ਕਲਾ। ਮੈਂ ਤੁਹਾਡੇ ਨਾਲ ਫੇਰ ਆਉਣਾ, ਮੈਂ ਤੁਹਾਡੇ ਕੋਲ ਕੁਝ ਨਾ ਕੁਝ ਸੁਣਨਾ ਜ਼ਰੂਰ ਚਾਹੂੰਗਾ। ਤੁਸੀਂ ਓਨਾ ਚਿਰ ਕੱਢੋ, ਨੋਟ ਕਰੋ ਤੇ ਆਪਾਂ ਗੱਲਬਾਤ ਕਰਦੇ। ਵੀਰ ਜੀ, ਕੀ ਨਾਂ ਜੇ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਜੀ।
ਦਵਿੰਦਰ ਸਿੰਘ, ਕਿਹੜੀ ਜਗ੍ਹਾ ਤੋਂ?
ਅਸੀਂ ਇੱਥੋਂ ਅੰਮ੍ਰਿਤਸਰ ਤੋਂ ਜੀ।
ਇਹ ਆਪਣੀ ਟੀਮ ਹੈ ਜੀ ਪੂਰੀ?
ਹਾਂਜੀ, ਆਪਣੀ ਟੀਮ ਆ ਜੀ।
ਸਾਡੇ ਸਿਖਾਉਣੇ ਆ ਕਿ ਸਿੱਖਦੇ ਆ?
ਸਾਡੇ ਉਸਤਾਦ ਨੇ ਸਰਦਾਰ ਗੁਰਦੀਪ ਸਿੰਘ ਪਿੰਟੂ। ਪਹਿਲਾਂ ਉਸਤਾਦ ਸੀ ਜੋਗਿੰਦਰ ਸਿੰਘ ਲੋਹਾਰ, ਉਹ ਇਸ ਵੇਲੇ ਸਵਰਗਵਾਸ ਹੋ ਗਏ ਨੇ ਤੇ ਇਸ ਵੇਲੇ ਮੌਜੂਦਾ ਉਸਤਾਦ ਨੇ ਗੁਰਦੀਪ ਸਿੰਘ ਪਿੰਟਾ।
ਮਗਰ ਆ ਰਹੇ ਨੇ ਉਸਤਾਦ ਜੀ।
ਤੇ ਕਿੰਨੇ ਕੁ ਮੈਂਬਰ ਆ ਜਿਹੜੇ ਤੁਹਾਡੀ ਟੀਮ ਦੇ ਵਿੱਚ, ਜਿਹੜੇ ਨੌਜਵਾਨ ਸਿੱਖਦੇ ਆ, ਬੱਚੇ ਸਿੱਖਦੇ ਆ ਤੁਹਾਡੇ ਕੋਲ?
ਆਪਣੇ 25 ਤੋਂ 30 ਮੈਂਬਰ ਨੇ ਜਿਹੜੇ ਸਿੱਖਦੇ ਵੀ ਨੇ ਤੇ ਆਪਣੇ ਸਿੱਖੇ ਹੋਏ ਮੁੰਡੇ ਨੇ ਸਾਰੇ। ਜਿੱਦਾਂ 10 ਕੁ ਵੱਡੇ ਮੁੰਡੇ ਸਿੱਖੇ ਹੋਏ ਬਾਕੀ ਆਪਣੇ ਜੋ ਵੀ ਮਤਲਬ ਸਿੱਖ ਰਹੇ ਬੱਚੇ ਜਾਂ ਛੱਡ ਕੇ ਜਾ ਰਹੇ ਨੇ, 25 ਤੋਂ 30 ਮਿੱਟੀ ਬੰਦਿਆਂ ਦੀ ਟੀਮ ਹੁੰਦੀ ਆ ਆਪਣੀ।
ਇੱਕ ਨੌਜਵਾਨੀ ਪਤਿਤਪੁਣੇ ਦਾ ਸ਼ਿਕਾਰ ਹੋ ਰਹੀ ਆ, ਦੂਜੇ ਪਾਸੇ ਨਸ਼ਿਆਂ ਦੀ ਅਲਾਮਤ ਆ ਜਿਹੜੀ ਉਹ ਪੰਜਾਬ 'ਚ ਬਹੁਤ ਜ਼ੋਰ ਫੜ ਚੁੱਕੀ ਆ। ਕੀ ਲੱਗਦਾ ਇਹ khalsa vaheer, ਇਹ ਵੱਡੇ ਪ੍ਰੋਗਰਾਮ ਇਹ ਚੀਜ਼ ਨੂੰ ਨੱਥ ਪਾਉਣਗੇ?
ਸਰ, ਗੱਲ ਇਦਾਂ ਵਾ ਕਿ ਜੇ ਇਦਾਂ ਹੀ khalsa vaheer ਭਾਈ amritpal singh ਵਾਂਗੂ ਕੋਈ ਨਾ ਕੋਈ ਸਿੰਘ ਉੱਠਦਾ ਰਹੂਗਾ ਤੇ ਇਦਾਂ ਖਾਲਸਾ ਵਹੀਰਾਂ ਨਿਕਲਦੀਆਂ ਰਹਿਣਗੀਆਂ ਤੇ ਆਉਣ ਵਾਲੇ ਸਮੇਂ 'ਚ ਸਿੰਘ ਤਿਆਰ ਬਰ ਤਿਆਰ ਤੇ ਚੜ੍ਹਦੀ ਕਲਾ 'ਚ ਰਹਿਣਗੇ।
ਧੰਨਵਾਦ ਜੀ। ਹੋਰ ਵੀਰੋ ਠੀਕ ਹੋ ਤੁਸੀਂ? ਕੀ ਨਾਂ ਜੀ ਆਪਣਾ?
ਮੈਂ ਨਾ ਜੀ ਸਰਦਾਰ ਗੁਰਦੀਪ ਸਿੰਘ।
ਉਸਤਾਦ ਜੀ ਹੋ ਤੁਸੀਂ? ਹੋਰ ਉਸਤਾਦ ਜੀ ਠੀਕ ਹੋ ਤੁਸੀਂ?
ਕਿਰਪਾ ਜੀ ਵਾਹਿਗੁਰੂ ਦੀ ਜੀ।
ਕਿਵੇਂ ਲੱਗਦਾ ਜਦੋਂ ਬੱਚੇ ਕਰਤੱਵ ਦਿਖਾਉਂਦੇ ਆ? ਇੱਕ ਉਹ ਵੀ ਨੌਜਵਾਨ ਹੈਗੇ ਆ ਜਿਹੜੇ ਨਸ਼ਿਆਂ 'ਚ ਗਲਤਾਨ ਹੋ ਕੇ ਨਾ ਅਰਥੀਆਂ ਅੱਜ ਕੱਲ ਮੋਢਿਆਂ ਤੇ, ਮਾਂ ਪਿਓ ਦੇ ਮੋਢਿਆਂ ਤੇ ਉੱਠ ਰਹੀਆਂ ਵਾ। ਇੱਕ ਪਾਸੇ ਉਹ ਨੌਜਵਾਨ ਆ ਜਿਹਨਾਂ ਤੁਸੀਂ ਸੇਧ ਦੇ ਕੇ ਇਸ ਪਾਸੇ ਲੈ ਕੇ ਆਏ ਹੋ।
ਜੀ, ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਆ। ਸਾਡੇ ਵੀ ਬੱਚੇ ਕਹਿ ਰਹੇ ਸੀ ਵੀ ਅਸੀਂ ਨਾਲ ਜੁੜਨਾ, ਮੁਹਿੰਮ ਕਰਨਾ ਨਾਲ। ਅੱਜ ਸਾਡੇ ਬੱਚੇ ਅੱਜ ਇਨਵਾਈਟ ਕਰਨ ਤੋਂ ਬਗੈਰ ਆ ਰਹੇ ਖੁਸ਼ੀ ਕਰਕੇ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ। ਗੁਰੂ ਸਾਹਿਬ punjab ਚੜ੍ਹਦੀ ਕਲਾ ਰਹੇ। ਸਾਡੀ ਲੀਡਰਸ਼ਿਪ ਥੋੜੀ ਮਾੜੀ ਆ, ਜਿਹੜਾ ਚੰਗਿਆਂ ਨੂੰ ਮਾੜਾ ਕਹਿ ਦਿੰਦੇ ਆ ਤੇ ਮਾੜੇ ਨੂੰ ਉਤਸ਼ਾਹ ਦਿੰਦੇ। ਸਿਆਸੀ ਮਾੜੇ, ਸਿਆਸਤ ਮਾੜੀ।
ਸਿਆਸਤ ਮਾੜੀ ਆ, ਹੈਂ?
ਇੱਥੇ ਜਿਹੜਾ ਲੋਗੋ ਬਦਲਦਾ, ਬਾਕੀ ਕੁਛ ਨਹੀਂ ਜੇ ਬਦਲਦਾ, ਜਿਹੜੀ ਮਰਜ਼ੀ ਲਾ ਲਓ। ਅੱਜ ਇੱਕ ਲੋਕਾਂ ਦੇ ਮਨ 'ਚ ਹਊਆ ਬਣ ਚੁੱਕਾ, ਜਿਹੜਾ ਸ਼੍ਰੋਮਣੀ ਕਮੇਟੀ, ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਬਣਾਇਆ, ਉਹਨਾਂ ਕਰਕੇ ਕੋਈ ਕਿਸੇ ਤੇ ਯਕੀਨ ਨਹੀਂ ਕਰ ਰਿਹਾ। ਕੋਈ ਜਿੰਨਾ ਬਾਦਲ ਨੇ punjab ਦਾ ਘਾਣ ਕੀਤਾ ਵਾ, ਨਸ਼ਾ ਲਿਆਂਦਾ ਵਾ, ਬੇੜਾ ਗਰਕ ਕੀਤਾ punjab ਦਾ, ਉਹ ਇਸ ਕਰਕੇ ਲੋਕ punjab ਇਸ ਟਾਈਮ ਕਿਸੇ ਦਾ ਯਕੀਨ ਘੱਟ ਕਰਦੇ ਆ। ਅਜੇ ਵੀ ਕੁਛ ਭੇਡੂ ਬੱਕਰੀਆਂ ਜਿਹੜੇ ਉਹਨਾਂ ਮਗਰ ਤੁਰੇ ਫਿਰਦੇ ਆ, ਲੇਕਿਨ ਹੁਣ ਮੇਰੇ ਨੂੰ ਨਹੀਂ ਲੱਗ ਰਿਹਾ ਵੀ ਅਕਾਲੀ ਦਲ ਗਾਂਹ ਸਟੈਂਡ ਹੋਊਗਾ।
ਜੇ ਆਪਾਂ ਗੁਰੂ ਸਾਹਿਬ ਦੇ ਨਾਲ ਤੁਰਦੇ ਆ, ਜੇ ਅੱਜ ਸੇਧ ਮਿਲ ਰਹੀ ਆ, ਨੌਜਵਾਨੀ ਵੀ ਪਤਿਤਪੁਣੇ ਦਾ ਸ਼ਿਕਾਰ ਹੋਈ ਪਈ ਆ, ਵਾਪਸ ਆ ਸਕਦੇ ਆ। ਨਸ਼ੇ ਜਿਹੜੇ ਗਲਤਾਨ ਹੋਏ ਆ, ਜੇ ਸੇਧ ਲੈਣਗੇ ਤਾਂ ਵਾਪਸ ਆ ਸਕਦੇ।
ਜ਼ਰੂਰ ਜੀ ਜ਼ਰੂਰ, ਉਹਨਾਂ ਦਾ ਬਹੁਤ ਵੱਡਾ ਉਪਰਾਲਾ ਕਰ ਰਹੇ ਨੇ ਉੱਥੇ। ਤੁਸੀਂ ਜਾ ਕੇ ਉੱਥੇ ਦੇਖੋ, ਮੁੰਡੇ ਨਸ਼ਾ ਜਿਹੜੇ ਕਰ ਰਹੇ ਚੰਗੇ ਚੰਗੇ ਘਰਾਂ ਦੇ ਆ, ਜਿਨ੍ਹਾਂ ਨੂੰ ਭਾਈ ਸਾਹਿਬ ਬਹੁਤ ਪਿਆਰ ਨਾਲ ਉਹਨਾਂ ਨੂੰ ਸਹੀ ਕਰ ਰਹੇ ਨੇ, ਦਵਾਈਆਂ ਦੇ ਰਹੇ ਨੇ। ਮੰਨ ਲਓ ਕੋਈ ਜੇ ਸਿੰਘ ਦਬਕਾ ਮਾਰ ਦੋ, ਆਪ ਪਿਆਰ ਨਾਲ ਸਮਝਾਉਂਦੇ ਵੀ ਨਹੀਂ, ਇੱਦਾਂ ਨਹੀਂ ਇੱਦਾਂ ਕਰਨਾ। ਬਹੁਤ ਵਧੀਆ ਉਪਰਾਲਾ ਹੋ ਰਿਹਾ ਵੇ ਬਹੁਤ।
ਇਹ ਜੱਲੂਪੁਰ ਤੁਸੀਂ ਜੱਲੂਪੁਰ ਗਏ, ਕਿਵੇਂ ਦਾ ਮਾਹੌਲ ਸੀ ਉੱਥੇ?
ਅਸੀਂ ਪਰਸੋਂ ਜੋ ਗਏ ਸੀ, ਬਹੁਤ ਹੀ ਵਧੀਆ। ਕੋਈ ਉੱਥੇ ਮੇਰ ਤੇ ਨਹੀਂ, ਕੋਈ ਉੱਥੇ ਚੜੋ ਖਤੀ ਵਾਲਾ ਕੰਮ ਕੋਈ ਨਹੀਂਗਾ। ਉਹ ਸਿਆਸੀ ਲੋਕ ਜੋ ਮਰਜ਼ੀ ਬਕਵਾਸ ਕਰਨ, ਜੋ ਮਰਜ਼ੀ ਕਹਿਣ, ਅਸੀਂ ਤਾਂ ਕਹੇ ਥੋੜਾ ਗੁੱਸੇ ਸੁਭਾਅ ਹੈ, ਸਾਡੇ ਕੋਲ ਬੋਲਿਆ ਜਾਂਦਾ ਵੱਧ ਘੱਟ, ਲੇਕਿਨ ਇਹ ਆ ਵੀ ਉਹਨਾਂ ਨੇ ਕਿਸੇ ਨਾਲ, ਦੇਖੋ ਅਸੀਂ ਹਿੰਦੂ ਦੇ ਬਰਖਲਾਫ ਨਹੀਂ ਆ, ਨਾ ਕਿਸੇ ਦੇ ਆ। ਇਹ ਸਿਆਸੀ ਲੋਕ ਇੱਕ ਦੂਜੇ ਦੇ ਮੋਹ ਜਿਹੜੀ ਫਿੱਕ ਪਾਉਂਦੇ ਇੱਕ ਦੂਜੇ ਦੇ ਵਿੱਚ, ਕਿਸੇ ਸਾਰੇ ਪਿਆਰ ਨਾਲ ਰਹਿੰਦੇ, ਕੋਈ ਹਿੰਦੂ ਨੂੰ ਡਰ ਨਹੀਂ ਆ, ਕੋਈ ਸਿੱਖ ਨੂੰ। ਹਾਂ, ਇਹ ਲੋਕ ਥੋੜਾ ਹਰਚ ਹੁਆ ਪਾਉਣ ਡੇ, ਜਿਹੜੇ ਮਾੜੇ ਕੰਮ ਕਰਕੇ ਲੋਕਾਂ ਨੂੰ ਡਰਾਉਣ ਡੇ ਆ ਬਸ। ਬਾਕੀ ਹੁਣ ਜਾਗਰਤੀ ਬਹੁਤ punjab 'ਚ ਹੋ ਚੁੱਕੀ ਆ। ਭਾਈ amritpal singh ਨੇ ਹੁਣ ਨਾ ਹੋਰ ਜਾਗਰਤੀ ਹੋ ਜਾਣੀ ਆ। ਮਾਲਕ ਦੀ ਕਿਰਪਾ ਬਹੁਤ, ਅਕਾਲ ਪੁਰਖ ਦੀ ਖਾਲਸਾ ਰਾਜ ਛੇਤੀ ਆਏਗਾ।
khalsa vaheer ਦੀ ਗੱਲ ਅੱਜ ਜਿਹੜੀ ਚੱਲੀ ਆ, ਕਦੀ ਸੁਣਿਆ ਸੀ ਕਿ ਤੁਸੀਂ ਵੀ ਇਹਦਾ ਹਿੱਸਾ ਬਣੋਗੇ? ਕਿ ਯਾਰ ਆਪਾਂ ਸੁਣਦੇ ਇਤਿਹਾਸ ਦੀਆਂ ਗੱਲਾਂ ਕਰਦੇ ਹੁੰਦੇ ਸੀ, ਵਹੀਰਾਂ ਚੱਲਦੀਆਂ ਸੀ, ਇਹ ਸੋਚਿਆ ਸੀ ਕਦੀ ਕਿ ਤੁਸੀਂ ਇਹਦਾ ਹਿੱਸਾ ਬਣੋਗੇ khalsa vaheer?
ਸੋਚਿਆ ਨਹੀਂ ਸੀ। ਵੈਸੇ ਗੁਰੂ ਸਾਹਿਬ ਦੀ ਕਿਰਪਾ ਨਾਲ, ਬਾਪੂ ਖੰਡਿਆ ਦੀ ਕਿਰਪਾ ਨਾਲ ਅੱਜ ਮੈਨੂੰ 30 ਸਾਲ ਹੋ ਗਏ ਗੱਤਕਾ ਖੇਡਦਿਆਂ ਨੂੰ।
ਗੱਤਕਾ ਜੀ ਚਾਹੀਦਾ ਵਾ, ਬੱਚਿਆਂ ਨੂੰ ਪ੍ਰੇਰਿਤ ਕਰੀਦਾ, ਬੱਚੇ ਚਲੋ ਧਿਆਨ ਗੁਰੂ ਸਾਹਿਬ ਨੂੰ ਹੁੰਦਾ। ਚਲੋ ਇੱਕ ਸਾਡੀ ਗ੍ਰਸਤੀ ਜੀਵਨੀ ਆ, ਗ੍ਰਸਤੀ ਜੀਵਨ ਚ ਪਤੇ ਵਾਧ ਘਾਟ ਹੁੰਦੇ ਆ, ਲੇਕਿਨ ਇਹ ਆ ਵੀ ਚਲੋ ਜਿੱਥੋਂ ਤੱਕ ਬਾਹਰ ਲਾਈਦੀ ਹੈ ਬੱਚਿਆਂ ਨੂੰ ਵੀ ਚਲੋ ਗੁਰੂ ਸਾਹਿਬ ਨਾਲ ਜੋੜੋ, ਕਿਉਂਕਿ ਜ਼ਿੰਦਗੀ 'ਚ ਬੜਾ ਉਤਰਾਅ ਚੜ੍ਹਾਅ ਹੁੰਦੇ ਆ, ਵੱਧ ਘੱਟ ਬੋਲਿਆ ਵੀ ਜਾਂਦਾ, ਕੁਛ ਹੁੰਦਾ, ਬਟ ਇਹ ਆ ਵੀ ਅਸੀਂ ਕਹਿੰਦੇ ਗੁਰੂ ਸਾਹਿਬ ਨਾਲ ਜੁੜ ਕੇ ਰਹੋ। ਕੋਈ ਡੇਰਾਵਾਦ ਤੋਂ ਥੋੜਾ ਪਿੱਛੇ ਹੋ, ਡੇਰਾਵਾਦ ਇਹ ਸਾਡੇ punjab ਨੂੰ ਖਾ ਰਹੀ ਹੈ।
ਧੰਨਵਾਦ ਜੀ। ਡੇਰਾਵਾਦ ਦੇ ਵੀਰ ਨੇ ਗੱਲ ਕੀਤੀ ਆ, ਪਤਿਤ ਪੁਣੇ ਦੀ ਗੱਲ ਹੋਈ ਆ, ਨਸ਼ਿਆਂ ਦੀ ਗੱਲ ਹੋਈ ਆ, ਕਿਹਾ ਕਿ ਨੌਜਵਾਨੀ ਜੇ ਸਿੱਧੇ ਪਾਸੇ ਲੱਗੂ ਤੇ ਨਸ਼ਿਆਂ ਦੇ ਵਿੱਚ ਜਿਹੜੀ ਗਲਤਾਨ ਹੋਈ ਆ ਉਹ ਵੀ ਵਾਪਸ ਆ ਸਕਦੇ ਆ। khalsa vaheer ਦੀਆਂ ਤਸਵੀਰਾਂ ਤੁਹਾਡੇ ਨਾਲ ਸ਼ੇਅਰ ਕਰਦੇ ਆ। ਇਹ khalsa vaheer ਆ ਜਿਹੜੀ ਅੰਮ੍ਰਿਤਸਰ ਤੋਂ ਚਾਲੇ ਪਾਏ ਆ। ਅੰਮ੍ਰਿਤਸਰ ਤੋਂ Akal Takht Sahib ਤੋਂ ਅਰਦਾਸ ਬੇਨਤੀ ਹੋਈ ਆ। ਅਰਦਾਸ ਬੇਨਤੀ ਕਰਨ ਉਪਰੰਤ ਇਹ khalsa vaheer ਜਿਹੜੀ ਆ ਅਨੰਦਪੁਰ ਸਾਹਿਬ ਪਹੁੰਚੂਗੀ। 3 ਕੁ ਵੀਕਾਂ ਦਾ, 3 ਕੁ ਹਫ਼ਤਿਆਂ ਦਾ ਸਮਾਂ ਲੱਗਣਾ ਵਾ। ਤਕਰੀਬਨ 20 ਕੁ ਦਸੰਬਰ ਤੱਕ khalsa vaheer ਜਿਹੜੀ ਆ ਉਹ ਪਹੁੰਚੂਗੀ ਆਪਣੇ ਉਸ ਪੜਾਅ ਦੇ ਉੱਤੇ ਅਨੰਦਪੁਰ ਸਾਹਿਬ। ਉਹ ਤੋਂ ਅਗਲੀ ਰੂਪਰੇਖਾ ਜਿਹੜੀ ਆ ਉਹ ਤੋਂ ਬਾਅਦ ਚ ਲਿਖੀ ਜਾਊਗੀ। ਗੁਰਪ੍ਰੀਤ ਸਿੰਘ ਸਾਡੇ ਨਾਲ ਜੁੜੇ ਆ। ਗੁਰਪ੍ਰੀਤ ਸਿੰਘ waris punjab de ਜਥੇਬੰਦੀ ਦੇ ਨੁਮਾਇੰਦੇ ਵੀ ਆ, ਵੀਰ ਸੇਵਾਵਾਂ ਵੀ ਕਰਦੇ ਆ, ਗੱਲਬਾਤ ਕਰਦੇ ਆ। ਗੁਰਪ੍ਰੀਤ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਗੁਰਪ੍ਰੀਤ।
ਸਭ ਕਿਰਪਾ ਜੀ ਵਾਹਿਗੁਰੂ ਜੀ।
ਕਿਵੇਂ ਚੱਲ ਰਿਹਾ ਜੀ, ਕਿਵੇਂ ਵੇਖ ਰਹੇ ਆ ਤੁਸੀਂ ਸੰਗਤ, ਕਿੰਨਾ ਕੁ ਉਤਸ਼ਾਹ ਦੇ ਰਹੀ ਹੈ ਰਸਤਿਆਂ ਤੇ?
ਸੰਗਤ ਦਾ ਪਿਆਰ ਤੁਸੀਂ ਦੇਖ ਹੀ ਰਹੇ ਹੋ ਜੀ, ਤੇ ਦਰਬਾਰ ਸਾਹਿਬ ਦੇ ਅੰਦਰ ਦਰਸ਼ਨ ਕਰਦਿਆਂ ਵੀ ਬਹੁਤ ਮੁਸ਼ਕਲ ਆਈ ਹੈ। ਸੰਗਤ ਦਾ ਜਿੱਦਾਂ ਕਹਿ ਲਈਏ ਇੱਕ ਹੜ੍ਹ ਆ ਗਿਆ ਸੀਗਾ ਜਦੋਂ ਆਮਦ ਹੋਈ ਹੈ ਇਸ ਨਗਰ ਕੀਰਤਨ ਦਾ ਕਹਿ ਲਈਏ khalsa vaheer ਦੇ ਰੂਪ ਦੇ ਵਿੱਚ ਜਿਹੜਾ ਆਪਾਂ ਜਾ ਰਹੇ ਹਾਂ। ਸੋ ਬੜੀ ਵੱਡੀ ਗਿਣਤੀ ਦੇ ਵਿੱਚ ਸੰਗਤ ਆ, ਅੱਗੇ ਤੇ ਪਿੱਛੋਂ ਤੱਕ ਵੀ, ਗੱਡੀਆਂ ਦੇ ਵਿੱਚ ਵੀ, ਜਦ ਕਿ ਆਪਣਾ ਇਹ ਸੀਗਾ ਕਿ ਆਪਾਂ ਪੈਦਲ ਚੱਲਣਾ, ਪਰ ਸੰਗਤ ਜਿਹੜੀ ਗੱਡੀਆਂ 'ਚ ਆਈ ਹੈ ਉਹ ਫਿਰ ਗੱਡੀਆਂ ਵੀ ਨਾਲ ਨਾਲ ਆ ਰਹੀਆਂ ਨੇ ਸੰਗਤ।
2 ਦਿਨ ਦਾ ਜਿਹੜਾ ਪ੍ਰੋਗਰਾਮ ਰੱਖਿਆ ਸੀ, ਇੱਕ ਦਿਨ ਸਹੀ ਦਰਸ਼ਨ ਮੇਲੇ ਕਰਨ ਦਾ ਮੌਕਾ ਮਿਲਿਆ, ਤੁਸੀਂ ਰਹਿਰਾਸ ਸਾਹਿਬ ਦਾ ਪਾਠ ਕੀਤਾ ਸੀ, ਬੜੀ ਵਧੀਆ ਪਿਆਰੀ ਆਵਾਜ਼ ਲੱਗੀ ਤੇ ਸਾਨੂੰ ਵੀ ਮਨ ਮੋਹ ਲਿਆ, ਕਿਉਂਕਿ ਇੱਕ ਫੋਨ ਨਾ ਚੱਲਣੇ, ਉਹ ਤੋਂ ਬਾਅਦ ਦੇ ਵਿੱਚ ਉਸ ਜਗ੍ਹਾ ਦੇ ਉੱਤੇ ਲੋਕੇਸ਼ਨ ਤੇ ਗੁਰੂ ਸਾਹਿਬਾਨ ਆਪ ਸੋਭਤ ਸੀ, ਆਪ ਸੁਭਾਏਮਾਨ ਸੀ, ਬੜਾ ਵੱਖਰਾ ਜਿਹਾ ਨਜ਼ਾਰਾ ਸੀ। ਉਹ ਪ੍ਰੋਗਰਾਮ ਦੀ ਤਰਜ਼ ਤੇ ਇਹ ਸਾਰੇ ਪ੍ਰੋਗਰਾਮ ਤਾਂ ਹੋਣਗੇ ਸਾਰੇ ਹੀ?
ਬਿਲਕੁਲ ਜੀ, ਕੋਸ਼ਿਸ਼ ਇਹੀ ਹੈ ਕਿ ਜੇ ਪੜਾਵਾਂ ਵਾਲੇ ਜਿਹੜੇ ਪ੍ਰਬੰਧਕ ਆ ਉਹ ਵੀ ਸਾਥ ਦੇਣ ਸਾਡਾ, ਤੇ ਕੋਸ਼ਿਸ਼ ਇਹੀ ਹੈ ਕਿ ਪਹਿਲੀ ਗੱਲ ਇਹ ਕਿ ਜਿਹੜਾ ਪੰਡਾਲ ਆ ਉਹ ਸਾਦਾ ਹੋਵੇ। ਪਹਿਲਾਂ ਤਾਂ ਇਹੀ ਸੀਗਾ ਕਿ ਸਾਈਡਾਂ ਤੇ ਕਨਾਤਾਂ ਲਾਉਣੀਆਂ, ਪਰ ਜਿਹੜਾ ਉੱਪਰ ਚਾਨਣੀਆਂ ਨਹੀਂ ਲਾਉਣੀਆਂ। ਪਰ ਹੁਣ ਜਿਹੜੀ ਆਪਣੀ ਮਿੱਥੀ ਹੋਈ ਤਰੀਕ ਸੀਗੀ ਉਦੋਂ ਤੋਂ ਅੱਗੇ ਪ੍ਰੋਗਰਾਮ ਚੱਲਿਆ ਕਰਕੇ, ਜਿਹੜਾ ਠੰਡ ਜ਼ਿਆਦਾ ਹੋਣ ਕਰਕੇ ਹੁਣ ਫਿਰ ਉੱਤੇ ਚਾਨਣੀਆਂ ਲਾਉਣੀਆਂ ਪੈਣੀਆਂ। ਸੋ ਉਹ ਚਾਨਣੀਆਂ ਲਾਵਾਂਗੇ, ਪਰ ਉਹਦੇ ਵਿੱਚ ਪੰਡਾਲ ਦੇ ਵਿੱਚ ਇਹ ਕੋਸ਼ਿਸ਼ ਹੈ ਕਿ ਸਾਰਾ ਕੁਝ ਮਾਹੌਲ ਜਿਹੜਾ ਸਾਦਾ ਹੋਵੇ। ਲਾਈਟਾਂ ਵੀ ਕੋਸ਼ਿਸ਼ ਇਹ ਹੈ ਕਿ ਜਿਹੜੀਆਂ ਜ਼ਿਆਦਾ ਆਪਾਂ ਲਾ ਦਿੰਦੇ ਆ ਚਾਨਣ ਹੁੰਦਾ ਉਹ ਨਾ ਹੋਵੇ, ਕਿ ਸੰਗਤ ਇੱਕ ਦੂਜੇ ਨੂੰ ਨਾ ਦੇਖੇ, ਸੰਗਤ ਦਾ ਜਿਹੜਾ ਧਿਆਨ ਕੇਂਦਰਿਤ ਹੈ ਉਹ ਗੁਰੂ ਸਾਹਿਬ ਵੱਲੇ ਹੋਵੇ, ਕਿ ਗੁਰੂ ਸਾਹਿਬ ਦੇ ਉੱਪਰ ਜਿਹੜੀ ਚੰਦੋਏ ਦੇ ਉੱਤੇ ਇੱਕ ਲਾਈਟ ਲੱਗੀ ਹੁੰਦੀ ਹੈ ਉੱਥੇ ਜ਼ਿਆਦਾ ਰੋਸ਼ਨੀ ਹੁੰਦੀ ਹੈ, ਬਾਕੀ ਜਗ੍ਹਾ ਬਿਲਕੁਲ ਮੱਧਮ ਜੀ ਲਾਈਟ ਹੁੰਦੀ ਹੈ। ਸੋ ਕੋਸ਼ਿਸ਼ ਕੀਤੀ ਆ ਵੀ ਲਾਈਟਾਂ ਵੀ ਆਪਣੀਆਂ ਲਿਆਂਦੀਆਂ ਨੇ, ਪੰਡਾਲ ਵੀ ਸਾਰਾ ਪ੍ਰਬੰਧ ਆਪਣਾ ਹੈ। ਜਿਹੜਾ ਸਾਊਂਡ ਹੈ ਉਹਦੀ ਵੀ ਕੋਸ਼ਿਸ਼ ਇਹੀ ਹੈ ਕਿ ਛੋਟੇ ਸਪੀਕਰ ਲਿਆਂਦੇ ਨੇ, ਜਿੱਦਾਂ ਆਪਾਂ ਦਰਬਾਰ ਸਾਹਿਬ ਦੀਆਂ ਪਰਿਕਰਮਾ 'ਚ ਬਹਿ ਕੇ ਆਨੰਦਮਈ ਕੀਰਤਨ ਸੁਣਦੇ ਹਾਂ, ਉਹੀ ਕੋਸ਼ਿਸ਼ ਹੈ। ਫਿਰ ਪੁਰਾਤਨ ਰਵਾਇਤਾਂ ਨੂੰ ਸੁਰਜੀਤ ਕਰਦੇ ਹਾਂ, ਜਿਹੜੇ ਤੰਤੀ ਸਾਜ਼ ਨੇ ਉਹਨਾਂ ਨੂੰ ਦੁਬਾਰਾ ਸੰਗਤ ਵਿੱਚ ਲਿਆਉਣ ਦੀ ਕੋਸ਼ਿਸ਼ ਕੀਤੀ ਹੈ। ਇੱਕ ਜਥਾ ਪੱਕਾ ਸਾਡੇ ਨਾਲ ਜਾ ਰਿਹਾ ਅਨੰਦਪੁਰ ਸਾਹਿਬ ਤੱਕ। ਉਹ ਜਥਾ ਜਿਹੜਾ ਆ ਤੰਤੀ ਸਾਜ਼ਾਂ ਨਾਲ ਕੀਰਤਨ ਕਰੇਗਾ। ਸੋ ਦਰਬਾਰ ਸਾਹਿਬ ਦੇ ਹਜ਼ੂਰੀ ਰਾਗੀ ਸਾਹਿਬਾਨ ਵੀ ਪਹੁੰਚ ਰਹੇ ਨੇ, ਵਿੱਚ ਸ਼ਿਰਕਤ ਕਰ ਰਹੇ ਨੇ। ਸੋ ਇਸ ਤਰ੍ਹਾਂ ਜਿਉਂ-ਜਿਉਂ ਪੜਾਅ ਅੱਗੇ ਤੁਰੇ ਜਾਂਦੇ, ਤਿਉਂ-ਤਿਉਂ ਜਿਹੜਾ ਆ ਸੰਗਤ ਦੀ ਚੜ੍ਹਦੀ ਕਲਾ ਹੁੰਦੀ ਜਾਊਗੀ।
ਧੰਨਵਾਦ। ਫਿਰ ਮਿਲਦੇ ਹਾਂ ਗੁਰਪ੍ਰੀਤ, ਆਪਾਂ ਜੰਡਿਆਲੇ ਜਾ ਕੇ ਫਿਰ ਤੁਹਾਡੇ ਨਾਲ ਗੱਲਬਾਤ ਕਰਾਂਗੇ। ਵੀਰ ਰਣਜੀਤ ਸਿੰਘ ਜੁੜ ਚੁੱਕੇ ਆ। ਰਣਜੀਤ, ਕਿਵੇਂ ਵੇਖ ਰਹੇ ਹੋ ਇਸ ਮਨਮੋਹਕ ਨਜ਼ਾਰੇ ਨੂੰ? khalsa vaheer ਦੀਆਂ ਕਹਾਵਤਾਂ ਸੁਣਦੇ ਸੀ, ਕਹਾਣੀਆਂ ਸੁਣਦੇ ਸੀ, ਅੱਜ ਤੁਸੀਂ khalsa vaheer ਦਾ ਹਿੱਸਾ ਬਣੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬੜਾ ਇਤਿਹਾਸਕ ਅਤੇ ਆਨੰਦਮਈ ਵਰਤਾਰਾ ਆ। ਕਿਸੇ ਸਮੇਂ ਪੜ੍ਹਦੇ ਹੁੰਦੇ ਸੀ ਕਿ ਦਮਦਮੀ ਟਕਸਾਲ ਦੇ ਮਹਾਂਪੁਰਸ਼ ਸੰਤ ਗਿਆਨੀ ਗੁਰਬਚਨ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਸੰਤ ਕਰਤਾਰ ਸਿੰਘ ਜੀ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਇਸ ਤਰ੍ਹਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਵਿਚਰ ਕਰਕੇ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦੇ ਸਨ। ਤਕਰੀਬਨ ਇੱਕ ਦਿਨ ਦੇ ਵਿੱਚ 10-10 ਹਜ਼ਾਰ ਪ੍ਰਾਣੀ ਜਿਹੜੇ ਉਹ ਅੰਮ੍ਰਿਤਪਾਨ ਉਹ ਕਰਦੇ ਸਨ। ਇਸੇ ਤਰ੍ਹਾਂ ਸ਼ਹੀਦ ਭਾਈ ਫੌਜਾ ਸਿੰਘ ਜੀ, ਜੋ ਅਖੰਡ ਕੀਰਤਨੀ ਜਥੇ ਦੇ ਗੁਰਸਿੱਖ ਸਨ, ਉਹਨਾਂ ਨੇ ਵੀ ਇੱਕ ਚੱਲਦਾ ਵਹੀਰ ਚੱਕਰਵਰਤੀ ਜਥਾ ਜਿਹੜਾ ਬਣਾਇਆ ਹੋਇਆ ਸੀ। ਪਿੰਡਾਂ ਦੇ ਵਿੱਚ ਜਾ ਕਰਕੇ ਉਹ ਜਿਹੜੀਆਂ ਗੁਰਮਤਿ ਦਾ ਪ੍ਰਚਾਰ ਪ੍ਰਸਾਰ ਕਰਦੇ ਸਨ, ਗੱਤਕੇ ਦੀਆਂ ਜਿਹੜੀਆਂ ਕਲਾਸਾਂ ਆ ਉਹ ਲਗਾਉਂਦੇ ਸਨ। ਇਸੇ ਤਰ੍ਹਾਂ ਸ਼ਹੀਦ ਭਾਈ ਅਮਰੀਕ ਸਿੰਘ ਜੀ ਦੀ ਜੋ ਫੈਡਰੇਸ਼ਨ ਆ, ਸਿੱਖ ਸਟੂਡੈਂਟ ਫੈਡਰੇਸ਼ਨ, ਉਹਦੇ ਵੱਲੋਂ ਵੀ ਗੁਰਮਤਿ ਕੈਂਪ ਜਿਹੜੇ ਆ ਉਹ ਲੱਗਦੇ ਸਨ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ। ਸੋ ਦਲਾਂ ਪੰਥਾਂ ਨਿਹੰਗ ਸਿੰਘਾਂ ਦੀ ਵੀ ਇਹ ਜਿਹੜੀ ਰਵਾਇਤ ਆ ਉਹ ਰਹੀ ਆ, ਪਰ ਪਿਛਲੇ ਸਮੇਂ ਦੌਰਾਨ ਇਸ ਰਵਾਇਤ ਦੇ ਵਿੱਚ ਕੁਝ ਖੜੋਤ ਦੀ ਜਿਹੜੀ ਆ ਗਈ ਸੀ। ਭਾਈ amritpal singh ਖਾਲਸਾ ਦੇ ਵਰਤਾਰੇ ਦੇ ਨਾਲ ਇਹ ਜਿਹੜੀ ਰਵਾਇਤ ਆ ਉਹ ਦੁਬਾਰਾ ਵੱਡੀ ਪੱਧਰ ਤੇ ਜਿਹੜੀ ਸੁਰਜੀਤ ਆ ਉਹ ਹੋਈ ਆ। ਸਿੱਖ ਸੰਗਤਾਂ ਦੇ ਵਿੱਚ ਬੜਾ ਵੱਡਾ ਜਿਹੜਾ ਉਤਸ਼ਾਹ ਜਿਹੜਾ ਆ, ਸਿੱਖ ਨੌਜਵਾਨਾਂ ਦੇ ਵਿੱਚ ਜਿਹੜਾ ਬੁਲੰਦ ਜਜ਼ਬਾ ਆ, ਜਾਹੋ ਜਲਾਲ ਜਿਹੜਾ ਆ ਉਹ ਦੇਖਣ ਨੂੰ ਮਿਲ ਰਿਹਾ ਆ। ਸੋ ਮੈਂ ਸਮਝਦਾ ਆ ਕਿ ਇਹ ਜਿਹੜੀ ਵਹੀਰ ਆ ਸਾਨੂੰ 18ਵੀਂ ਸਦੀ ਦੇ ਸਿੰਘਾਂ ਦੇ ਜਿਹੜੇ ਦਰਸ਼ਨ ਦਿਦਾਰੇ ਜਾਂ ਅਹਿਸਾਸ ਜਿਹੜਾ ਆ, ਮਹਿਸੂਸ ਜਿਹੜਾ ਆ ਉਹ ਕਰਵਾ ਰਹੀ ਆ। ਸੋ ਇਸ ਵਹੀਰ ਵਿੱਚ ਸਭ ਨੂੰ ਜਿਹੜਾ ਸ਼ਾਮਲ ਹੋਣਾ ਚਾਹੀਦਾ। ਇਹਦੇ ਨਾਲ ਜਿਹੜੇ ਨੌਜਵਾਨ ਆ ਜਿਹੜੇ ਨਸ਼ਿਆਂ ਦੇ ਵਿੱਚ ਗਲਤਾਨ ਹੋ ਚੁੱਕੇ ਆ, ਪਤਿਤ ਪੁਣੇ ਵਿੱਚ ਜਿਹੜੇ ਫਸ ਚੁੱਕੇ ਆ, ਉਹ ਬਾਣੀ ਬਾਣੇ ਦੇ ਧਾਰਨੀ ਹੋਣਗੇ, ਆਪਣੇ ਧਰਮ, ਇਤਿਹਾਸ, ਸੱਭਿਆਚਾਰ ਅਤੇ ਵਿਰਸੇ ਦੇ ਨਾਲ ਜੁੜਨਗੇ, ਮੂਲ ਦੀ ਜਿਹੜੀ ਪਛਾਣ ਆ ਉਹ ਕਰਨਗੇ ਤੇ ਖੰਡੇ ਬਾਟੇ ਦਾ ਅੰਮ੍ਰਿਤ ਛਕ ਕਰਕੇ ਗੁਰੂ ਆਸ਼ੇ ਅਨੁਸਾਰ ਜਿਹੜਾ ਆਪਣਾ ਜੀਵਨ ਬਤੀਤ ਆ ਉਹ ਕਰਨਗੇ। ਸੋ ਅੱਜ ਲੋੜ ਆ ਕਿ ਹਰੇਕ ਸਿੱਖ ਜਥੇਬੰਦੀ ਜਾਂ ਹਰੇਕ ਸਿੱਖ ਆਗੂ ਜਾਂ ਜਿਹੜੀਆਂ ਸੰਗਤਾਂ ਆ ਉਹ ਭਾਈ amritpal singh ਦਾ ਵੱਧ ਚੜ੍ਹ ਕੇ ਜਿਹੜਾ ਸਾਥ ਆ ਉਹ ਦੇਣ।
ਪਰ ਦੂਜੇ ਪਾਸੇ ਸਿਆਸਤ ਬਹੁਤ ਇਸ ਟਾਈਮ ਗਰਮਾਈ ਪਈ ਆ ਅੰਮ੍ਰਿਤਪਾਲ ਦੇ ਉੱਤੇ, ਸਾਰੇ ਤੰਜ ਕੱਸਣ ਡਏ ਆ, ਭਾਵੇਂ ਅਕਾਲੀ ਦਲ ਹੋਵੇ, ਦੂਜੇ ਪਾਸੇ ਕਾਂਗਰਸ ਹੋਵੇ, ਆਮ ਆਦਮੀ ਪਾਰਟੀ ਹੋਵੇ।
ਦੇਖੋ, ਚਾਹੇ ਬਾਦਲ ਜੁੰਡਲੀ ਹੋਵੇ, ਚਾਹੇ ਕਾਮਰੇਡ ਲਾਣਾ ਹੋਵੇ, ਬੀਜੇਪੀ ਹੋਵੇ, ਚਾਹੇ ਕਾਂਗਰਸ ਜਾਂ ਝਾੜੂ ਪਾਰਟੀ, ਇਹ ਸਾਰੇ ਨਾ ਇੱਕ ਬੁਖਲਾਹਟ ਵਿੱਚ ਆ ਚੁੱਕੇ ਆ, ਸਾਰਿਆਂ ਦੇ ਵਿੱਚ ਬੜੀ ਵੱਡੀ ਖਲਬਲੀ ਜਿਹੀ ਜਿਹੜੀ ਆ ਉਹ ਮੱਚ ਚੁੱਕੀ ਹੋਈ ਆ। ਸੋ ਇਹ ਜਿਹੜੇ ਸਿਆਸੀ ਲੋਕ ਆ, ਇਹ ਜਾਣਬੁੱਝ ਕੇ ਭਾਈ amritpal singh ਨੂੰ ਨਿੰਦ ਰਹੇ ਆ, ਭੰਡ ਰਹੇ ਆ, ਬਦਨਾਮ ਕਰ ਰਹੇ ਆ। ਤੁਸੀਂ ਦੇਖੋ ਕਿ ਨੌਜਵਾਨ ਬਾਣੀ ਬਾਣੇ ਦੇ ਧਾਰਨੀ ਹੋ ਰਹੇ ਆ, ਨਸ਼ੇ ਛੱਡ ਰਹੇ ਆ, ਪਰ ਇਹ ਜਿਹੜੇ ਸਿਆਸੀ ਪਾਰਟੀਆਂ ਵਾਲੇ ਜਿਹੜੇ ਲੋਕ ਆ, ਇਹ ਚਾਹੁੰਦੇ ਆ ਕਿ ਜਿਹੜੇ ਲੋਕ ਆ ਸਾਡੇ ਚਾਪਲੂਸ ਬਣੇ ਰਹਿਣ, ਪੰਜਾਬ ਦੇ ਜਿਹੜੇ ਨੌਜਵਾਨ ਆ ਉਹ ਨਸ਼ੇੜੀ ਬਣ ਕੇ ਆਪਣਾ ਜਿਹੜਾ ਭਵਿੱਖ ਬਰਬਾਦ ਜਿਹੜਾ ਆ ਉਹ ਕਰਨ। ਅੱਜ ਜਦੋਂ ਪੰਥ ਅਤੇ ਪੰਜਾਬ ਦਾ ਸੁਨਹਿਰੀ ਭਵਿੱਖ ਜਿਹੜਾ ਆ ਉਹ ਸਿਰਜਿਆ ਜਾ ਰਿਹਾ ਆ, ਤੁਸੀਂ ਦੇਖੋ ਕਿ ਸਾਰੇ ਹੀ ਕਿਵੇਂ ਭਾਈ amritpal singh ਦੇ ਜਿਹੜੇ ਦੁਆਲੇ ਆ ਉਹ ਹੋਏ ਪਏ ਆ। ਭਾਰਤ ਸਰਕਾਰ ਵੀ, ਪੁਲਿਸ ਪ੍ਰਸ਼ਾਸਨ ਵੀ, ਪੰਜਾਬ ਸਰਕਾਰ ਵੀ, ਹਿੰਦੂ ਮੀਡੀਆ ਵੀ, ਮਤਲਬ ਕਿ ਆਪਣੇ ਸਾਰੇ ਕੰਮ ਛੱਡ ਕੇ ਉਹ ਭਾਈ amritpal singh ਦਾ ਵਿਰੋਧ ਕਰ ਰਹੇ ਆ ਕਿ ਕਿਸੇ ਤਰੀਕੇ ਦੇ ਨਾਲ ਉਹ ਚਾਹੁੰਦੇ ਆ ਕਿ ਪੰਥ ਅਤੇ ਪੰਜਾਬ ਦੇ ਜਿਹੜੇ ਲੋਕ ਆ ਉਹ ਭਾਈ amritpal singh ਨੂੰ ਰੱਦ ਕਰ ਦੇਣ।
ਕਾਰਨ ਕੀ ਲੱਗਦਾ ਤੁਹਾਨੂੰ ਸਭ ਦਾ ਅੰਮ੍ਰਿਤਪਾਲ ਨੂੰ ਕੋਸਣਾ ਤੇ amritpal singh ਵੱਲੋਂ ਆਪ ਅੰਮ੍ਰਿਤਪਾਨ ਕਰ ਲੈਣਾ ਅਨੰਦਪੁਰ ਸਾਹਿਬ ਦੇ ਵਿੱਚ, ਉਸ ਤੋਂ ਬਾਅਦ ਸੰਗਤ ਨੂੰ ਵੀ ਕਹਿਣਾ ਕਿ ਆਓ ਸਾਰੇ ਅੰਮ੍ਰਿਤਪਾਨ ਕਰੀਏ? 1000 ਤੋਂ ਵੱਧ ਦੀ ਗਿਣਤੀ ਉੱਥੇ ਹੋਈ ਸੀ, 1200-1300 ਦੀ ਗਿਣਤੀ ਦਰਬਾਰ ਸਾਹਿਬ Akal Takht Sahib ਤੇ ਹੋਈ। ਪਿੰਡ ਰੋਡੇ ਦੇ ਵਿੱਚ ਇੱਕ ਵੱਡਾ ਇਕੱਠ ਹੋਇਆ ਜਿੱਥੇ ਦਸਤਾਰਬੰਦੀ ਵੀ ਹੋਈ, ਦਸਤਾਰਬੰਦੀ ਦੇ ਨਾਲ ਨਾਲ ਉੱਥੇ ਵੀ ਅੰਮ੍ਰਿਤਪਾਨ ਕਰਾਇਆ ਗਿਆ।
ਦੇਖੋ, ਜਿਹੜੀਆਂ ਸਿਆਸੀ ਪਾਰਟੀਆਂ ਉਹਨਾਂ ਨੂੰ ਕਿਤੇ ਨਾ ਕਿਤੇ ਭਾਈ amritpal singh ਤੋਂ ਜਿਹੜਾ ਖਤਰਾ ਮਹਿਸੂਸ ਆ ਉਹ ਹੋ ਰਿਹਾ ਆ। amritpal singh ਇੱਕ ਉੱਭਰਦਾ ਹੋਇਆ ਸਿੱਖ ਨੌਜਵਾਨ ਆਗੂ ਆ, ਜੋ ਸਾਡੇ ਸੰਘਰਸ਼ ਦੇ ਵਿੱਚ ਵੱਡੀ ਖੜੋਤ ਆਈ ਸੀ, ਜੋ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਆਰੰਭਿਆ ਸੀ। ਹੁਣ ਭਾਈ amritpal singh ਖਾਲਸਾ ਦੇ ਵਰਤਾਰੇ ਦੇ ਨਾਲ ਜਾਂ ਕੌਮੀ ਯੋਧੇ ਭਾਈ ਸੰਦੀਪ ਸਿੰਘ ਦੀਪ ਸਿੱਧੂ ਨੇ ਜੋ ਇਹਦੀਆਂ ਸੇਵਾਵਾਂ ਨਿਭਾਈਆਂ, ਉਹ ਜਿਹੜੀ ਖੜੋਤ ਸੀ ਉਹ ਦਿਨੋਂ ਦਿਨ ਜਿਹੜੀ ਆ ਉਹ ਟੁੱਟ ਰਹੀ ਸੀ। ਸਾਡਾ ਜਿਹੜਾ ਸੰਘਰਸ਼ ਸੀ ਉਹ ਦੁਬਾਰਾ ਜਿਹੜਾ ਬੁਲੰਦੀਆਂ ਵੱਲ ਉਹ ਵਧਣਾ ਜਿਹੜਾ ਆ ਉਹ ਸ਼ੁਰੂ ਹੋ ਗਿਆ ਆ। ਸੋ ਇਸ ਕਰਕੇ ਜਾਣ ਬੁੱਝ ਕੇ ਹੁਣ ਜਿਹੜੇ ਫਿਰਕੂ ਹਿੰਦੂਤਵੀਏ ਆ ਉਹ ਕੋਈ ਨਾ ਕੋਈ ਜਿਹੜਾ ਬਹਾਨਾ ਬਣਾ ਕੇ amritpal singh ਨੂੰ ਜਿਹੜਾ ਨਿਸ਼ਾਨੇ ਤੇ ਜਿਹੜਾ ਆ ਉਹ ਲੈ ਰਹੇ ਆ। ਅਖੌਤੀ ਸ਼ਿਵ ਸੈਨਿਕਾਂ ਨੇ ਹੁਣ ਬਿਆਨ ਦਿੱਤਾ ਕਿ amritpal singh ਉਹ ਸ੍ਰੀ ਦਰਬਾਰ ਸਾਹਿਬ ਸ਼ਸਤਰ ਹਥਿਆਰ ਨਾ ਲੈ ਕੇ ਜਾਵੇ। ਸੋ ਜਿਹੜਾ ਦਰਬਾਰ ਸਾਹਿਬ ਆ ਉਹ ਸਾਡਾ ਕੇਂਦਰੀ ਸਥਾਨ ਆ, ਮੁਕੱਦਸ ਸਥਾਨ ਆ, ਸਾਡਾ ਦਿਲ ਆ। ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਕਿਵੇਂ ਕਾਇਮ ਰੱਖਣੀ ਆ ਉਹ ਸਿੱਖ ਚੰਗੀ ਤਰ੍ਹਾਂ ਜਾਣਦੇ ਆ। ਇਹਦੇ ਵਾਸਤੇ ਅਸੀਂ ਲਹੂ ਡੋਲਿਆ ਆ, ਜਿਹੜੀਆਂ ਸ਼ਹੀਦੀਆਂ ਆ ਉਹ ਦਿੱਤੀਆਂ ਆ। ਅਸੀਂ ਮਾਨ ਮਰਿਆਦਾ ਤੋਂ ਜਾਣੂ ਆ, ਪਰ ਬੇਵਜ੍ਹਾ ਸ਼ਿਵ ਸੈਨਿਕਾਂ ਵੱਲੋਂ ਸਾਡੇ ਧਰਮ ਦੇ ਮਾਮਲਿਆਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਕੀਤੀ ਜਾ ਰਹੀ ਆ, ਅਸੀਂ ਕਦੀ ਇਹਨਾਂ ਨੂੰ ਨਹੀਂ ਰੋਕਿਆ ਕਿ ਇਹ ਮੰਦਿਰ ਵਿੱਚ ਕੀ ਲੈ ਕੇ ਜਾਣ ਤੇ ਕੀ ਨਾ ਲੈ ਕੇ ਜਾਣ। ਸ੍ਰੀ ਦਰਬਾਰ ਸਾਹਿਬ ਦੀ ਪਵਿੱਤਰਤਾ ਕਿਵੇਂ ਕਾਇਮ ਰੱਖਣੀ ਆ ਉਹ ਸਾਨੂੰ ਪਤਾ। ਬਾਕੀ ਇਹ ਜਿਹੜੇ ਸ਼ਸਤਰ ਆ ਇਹ ਸਾਡੇ ਪੀਰ ਆ। ਗੁਰੂ ਸਾਹਿਬ ਜੀ ਨੇ ਸਾਨੂੰ ਹੁਕਮ ਦਿੱਤਾ ਆ ਕਿ ਜੇ ਸਾਡੇ ਦਰਸ਼ਨ ਵੀ ਕਰਨੇ ਆਉਣ ਤੇ ਤੁਸੀਂ ਸ਼ਸਤਰਧਾਰੀ ਹੋ ਕੇ ਆਉਣਾ। ਜਬ ਹਮਰੇ ਦਰਸ਼ਨ ਕੋ ਆਵੋ, ਬਨ ਸੁਚੇਤ ਤਨ ਸ਼ਸਤਰ ਸਜਾਵੋ। ਜਦੋਂ ਅਸੀਂ ਸਿੱਖ ਦੀ ਜਾਂ ਖਾਲਸੇ ਦੀ ਡੈਫੀਨੇਸ਼ਨ ਪੜ੍ਹਦੇ ਹਾਂ, ਖਾਲਸਾ ਸੋ ਜੋ ਚੜ੍ਹੈ ਤੁਰੰਗ, ਖਾਲਸਾ ਸੋ ਜੋ ਕਰੈ ਨਿਤ ਜੰਗ, ਖਾਲਸਾ ਸੋ ਜੋ ਸ਼ਸਤਰ ਕੋ ਧਾਰੇ, ਖਾਲਸਾ ਸੋ ਜੋ ਦੁਸ਼ਟ ਕੋ ਮਾਰੇ। ਪਰ ਅੱਜ ਉਹ ਕਿਹੜੇ ਲੋਕ ਆ ਜਿਹੜੇ ਸਾਨੂੰ ਸ਼ਸਤਰਹੀਨ ਕਰਨਾ ਚਾਹੁੰਦੇ ਆ? ਆਹ ਪੁਲਿਸ ਪ੍ਰਸ਼ਾਸਨ ਵੀ ਹਥਿਆਰਾਂ ਦੇ ਲਾਇਸੈਂਸ ਰੱਦ ਕਰਕੇ ਤੇ ਉਹ ਸਿੱਖ ਨੌਜਵਾਨਾਂ ਦੇ ਵਿੱਚ ਇੱਕ ਖੌਫ, ਇੱਕ ਦਹਿਸ਼ਤ ਜਿਹੜਾ ਪੈਦਾ ਕਰਨ ਦਾ ਜਿਹੜਾ ਯਤਨ ਆ ਉਹ ਕਰ ਰਹੇ ਆ। ਜਦ ਕਿ ਆ ਸ਼ਿਵ ਸੈਨਿਕਾਂ ਨੇ ਵੇਖੋ ਆਪ ਕਿੰਨੀਆਂ ਕਿੰਨੀਆਂ ਸਿਕਿਉਰਿਟੀਆਂ ਰੱਖੀਆਂ ਹੋਈਆਂ, ਕਿੰਨੇ ਬੋਡੀਗਾਰਡ ਰੱਖੇ ਹੋਏ ਆ। ਆ ਜਿਹੜਾ RSS ਦਾ ਮੁੱਖ ਹੈੱਡਕੁਆਟਰ ਆ, ਇਹ ਬੰਬਾਂ ਦੇ ਨਾਲ ਇਹ ਭੰਡਾਰ ਜਿਹੜੇ ਆ ਉਹ ਭਰੇ ਪਏ ਆ। ਭਾਰਤ ਸਰਕਾਰ ਦੇ ਕੋਲ ਆਪ ਨਿਊਕਲੀਅਰ ਵਰਗੇ ਜਿਹੜੇ ਬੰਬ ਆ, ਪਰ ਇਹਨਾਂ ਨੂੰ ਜਿਹੜੇ ਸਿੱਖ ਦੀ ਜਿਹੜੀ ਕਿਰਪਾਨ ਆ ਉਹ ਵੀ ਚੁੱਭ ਰਹੀ ਆ। ਇਹ ਸਿੱਖੀ ਸਰੂਪ ਵੀ ਇਹਨਾਂ ਨੂੰ ਚੁੱਭਦਾ। ਇਹ ਚਾਹੁੰਦੇ ਆ ਕਿ ਸਿੱਖ ਦਾ ਜਿਹੜਾ ਦਾੜਾ ਆ ਇਹਨਾਂ ਦੇ ਸਰੂਪ ਦੇ ਨਾਲੋਂ, ਚਿਹਰੇ ਦੇ ਨਾਲੋਂ ਜਿਹੜਾ ਵੱਖ ਆ ਉਹ ਕਰ ਦਿੱਤਾ ਜਾਵੇ।
ਪੰਜਾਬ ਦੇ ਵਿੱਚ ਨਸ਼ਿਆਂ ਦਾ ਦੌਰ ਖਾਸ ਕਰਕੇ ਚੱਲ ਰਿਹਾ, ਉਹਨੂੰ ਕਿਵੇਂ ਵੇਖਦੇ ਆ? ਤੇ ਜਿਹੜੀ khalsa vaheer ਆ, ਇਹਦੇ ਨਾਲ ਕੋਈ ਫਰਕ ਪਊ? ਨੌਜਵਾਨੀ ਜੁੜ ਰਹੀ ਆ, ਤੁਹਾਨੂੰ ਕੀ ਲੱਗਦਾ? ਕਿਉਂਕਿ ਜਦੋਂ ਅੰਮ੍ਰਿਤਪਾਲ ਦੀ ਗੱਲ ਕਰਦੇ ਆ, ਉਹ ਕਿਸੇ ਸਮਾਗਮ ਤੇ ਜਾਣ, ਨੌਜਵਾਨੀ ਬਹੁਤ ਭਾਰੀ ਤਾਦਾਦ 'ਚ ਪਹੁੰਚ ਜਾਂਦੀ ਆ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਲੱਗਦਾ punjab 'ਚ ਬਦਲਾਅ ਹੋਊ?
ਬਿਲਕੁਲ, ਬਹੁਤ ਵੱਡਾ ਜਿਹੜਾ ਬਦਲਾਅ ਦੇਖਣ ਨੂੰ ਮਿਲ ਵੀ ਰਿਹਾ ਆ ਤੇ ਅਗਾਂਹ ਜਿਹੜਾ ਆ ਉਹ ਪੰਥ ਅਤੇ punjab ਦਾ ਜਿਹੜਾ ਹੋਰ ਵੀ ਜਿਹੜਾ ਭਵਿੱਖ ਰੁਸ਼ਨਾਇਆ ਜਾਏਗਾ। ਨੌਜਵਾਨ ਜਿਹੜੇ ਆ ਉਹ ਕੇਸ ਰੱਖ ਰਹੇ ਆ, ਪਤਿਤ ਪੁਣਾ ਜਿਹੜਾ ਤਿਆਗ ਰਹੇ ਆ, ਨਸ਼ੇ ਤਿਆਗ ਰਹੇ ਆ, ਬਾਣੀ ਬਾਣੇ ਦੇ ਜਿਹੜੇ ਧਾਰਨੀ ਹੋ ਰਹੇ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕ ਕੇ ਆਪਣੇ ਗੁਰਮਤਿ ਸਿਧਾਂਤਾਂ ਦੇ ਉੱਤੇ ਜਿਹੜਾ ਪਹਿਰਾ ਆ ਉਹ ਦੇ ਰਹੇ ਆ। ਨੌਜਵਾਨ ਸ਼ਸਤਰਧਾਰੀ ਜਿਹੜਾ ਆ ਉਹ ਹੋ ਰਹੇ ਆ। ਸੋ ਇਹ ਇੱਕ ਬਹੁਤ ਵਧੀਆ ਵਰਤਾਰਾ ਆ। ਸੋ ਜਿਹੜੀ ਹਿੰਦੁਸਤਾਨ ਦੀ ਹਕੂਮਤ ਆ ਉਹ ਤਾਂ ਵੱਖ-ਵੱਖ ਤਰੀਕਿਆਂ ਦੇ ਨਾਲ ਸਾਡੀ ਨਸਲਕੁਸ਼ੀ ਕਰ ਰਹੀ ਆ, ਕਦੀ ਸਰੀਰਕ ਰੂਪ ਵਿੱਚ, ਕਦੀ ਮਾਨਸਿਕ ਰੂਪ ਵਿੱਚ, ਕਦੀ ਸਿਧਾਂਤਕ ਰੂਪ ਵਿੱਚ, ਕਦੀ ਲੁਕਵੇਂ ਰੂਪ ਦੇ ਵਿੱਚ। ਸੋ ਇਹ ਵੀ ਨਸ਼ਿਆਂ ਰਾਹੀਂ ਇੱਕ ਨਸਲਕੁਸ਼ੀ ਸੀ। ਤੁਸੀਂ ਰੋਜ਼ ਦੀਆਂ ਅਖਬਾਰਾਂ ਪੜ੍ਹ ਕੇ ਦੇਖੋ ਕਿ ਹਰ ਰੋਜ਼ 5-7 ਜਿਹੜੇ ਨੌਜਵਾਨ ਆ ਉਹ ਨਸ਼ਿਆਂ ਦੀ ਜਿਹੜਾ ਭੇਂਟ ਆ ਚੜ੍ਹ ਰਹੇ ਆ। ਇਹ ਵੀ ਇੱਕ ਕਿਸਮ ਦੀ ਜਿਹੜੀ ਨਸਲਕੁਸ਼ੀ ਆ ਸਾਡੀ। ਸੋ ਇਸ ਨਸਲਕੁਸ਼ੀ ਨੂੰ ਰੋਕਣ ਦੇ ਵਾਸਤੇ ਭਾਈ amritpal singh Khalsa ਜਿਹੜੇ ਆ ਉਹ ਹੋਕਾ ਆ ਉਹ ਦੇ ਰਹੇ ਆ। ਸੋ ਹਰੇਕ ਸਿੱਖ ਜਥੇਬੰਦੀ ਨੂੰ ਉਹਨਾਂ ਦੇ ਹੱਕ ਦੇ ਵਿੱਚ, ਉਹਨਾਂ ਦੀ ਹਮਾਇਤ ਦੇ ਵਿੱਚ ਜਿਹੜਾ ਆ ਉਹ ਨਿੱਤਰਨਾ ਚਾਹੀਦਾ ਆ।
ਵੀਰ ਰਣਜੀਤ ਸਿੰਘ ਸਾਡੇ ਨਾਲ ਸੀ, ਉਹਨਾਂ ਕਹੇ ਕਿ ਨਸਲਕੁਸ਼ੀ ਸੀ ਉਹ ਭਾਵੇਂ 1984 ਦੀ ਹੋਈ, ਉਸ ਨਸਲਕੁਸ਼ੀ ਨੂੰ ਤੇ ਅੱਜ ਦੀ ਨਸਲਕੁਸ਼ੀ ਨੂੰ ਵੇਖਿਆ ਜਾਵੇ ਤੇ ਅੱਜ ਨਸਲਕੁਸ਼ੀ ਜਿਹੜੀ ਹੈਗੀ ਆ ਨਸ਼ਿਆਂ ਦੇ ਨਾਲ ਹੋ ਰਹੀ ਆ, ਖਾਸ ਕਰਕੇ ਨੌਜਵਾਨਾਂ ਦੇ ਵਿੱਚ ਜਿਹੜਾ ਕਿ ਨਸ਼ੇ ਨੇ ਘਰ ਕੀਤਾ ਹੋਇਆ, ਇਹਨੂੰ ਨਸਲਕੁਸ਼ੀ ਕਿਹਾ ਵਾ। ਪਾਲਕੀ ਸਾਹਿਬਾਨ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਗੁਰੂ ਸਾਹਿਬਾਨ ਦੇ ਦਰਸ਼ਨ ਦਿਦਾਰੇ ਵੀ ਤੁਹਾਨੂੰ ਕਰਾਉਣੇ ਆ ਇਸ ਪਾਲਕੀ ਸਾਹਿਬ ਦੇ ਵਿੱਚ ਆ। ਦੂਜੇ ਪਾਸੇ ਸੰਗਤ ਦਾ ਇੱਕ ਵੱਡਾ ਇਕੱਠ ਆ, ਸੰਗਤ ਵੱਡੀ ਪੱਧਰ ਦੇ ਉੱਤੇ ਥਾਂ ਥਾਂ ਤੇ ਰੁਕਦੀ ਆ, ਦਰਸ਼ਨ ਮੇਲੇ ਕਰਦੀ ਆ, ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਕਰਦੀ ਆ। ਪਰਮਜੀਤ ਸਿੰਘ ਅਕਾਲੀ ਸਾਡੇ ਨਾਲ ਜੁੜ ਚੁੱਕਿਆ। ਪਰਮਜੀਤ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਜੀ। ਕਿਰਪਾ ਕਿਰਪਾ ਪਾਤਸ਼ਾਹ।
ਕਿਵੇਂ ਵੇਖਦੇ ਆ ਇਸ ਜਾਹੋ ਜਲਾਲ ਨੂੰ ਅੱਜ ਤੁਸੀਂ, ਇੱਕ ਵੱਖਰਾ ਜਿਹਾ ਵਰਤਾਰਾ?
ਪੰਥ ਦੀ ਚੜ੍ਹਦੀ ਕਲਾ ਹਮੇਸ਼ਾ ਹੀ ਆਪਾਂ ਗੱਲ ਕਰਦੇ ਹੁੰਦੇ ਆ ਨਾ, ਪੰਥ ਦੀ ਹਮੇਸ਼ਾ ਹੀ ਚੜ੍ਹਦੀ ਕਲਾ ਰਹਿਣੀ ਹੈ। ਪੰਥ ਰੂਪ ਬਦਲਦਾ ਰਹਿੰਦਾ ਵਾ, ਪੰਥ ਪ੍ਰਗਟ ਹੁੰਦਾ ਵਾ ਨਾ, ਪ੍ਰਗਟ ਹੋਇਆ ਵਾ, ਤੇ ਜਦੋਂ ਪੰਥ ਪ੍ਰਗਟ ਹੋਇਆ ਵਾ ਤੇ ਹਮੇਸ਼ਾ ਉਹ ਸਮੇਂ-ਸਮੇਂ ਤੇ ਆਪਣਾ ਰੂਪ ਦਿਖਾਉਂਦਾ। ਸੋ ਇਹ ਪੰਥ ਦਾ ਇੱਕ ਰੂਪ ਆ ਜਿਹੜਾ ਨਵਾਂ ਵਾ, ਨਵੇਂ ਯੁੱਗ ਦਾ ਆਗਾਜ਼ ਕਹਿ ਸਕਦੇ ਆ। ਗੁਰੂ ਪਾਤਸ਼ਾਹ ਨੇ ਬੜੀ ਕਿਰਪਾ ਕੀਤੀ ਹੈ। ਜੋ ਨਿਘਾਰ ਸੀਗਾ ਆ ਰਿਹਾ, ਕੁਛ ਹਾਲਾਤ ਇਦਾਂ ਦੇ ਬਣੇ ਹੋਏ ਸੀ, ਬੜੀ ਨਿਰਾਸ਼ਤਾ ਵਾਲੇ ਪਾਸੇ ਸੀਗਾ ਪਹਿਰਾ, ਪਰ ਇਹ ਬੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੈ ਅੱਜ।
ਵੈਸੇ ਤੇ ਸੰਤਾਂ ਦੇ ਨਾਲ ਤੁਲਨਾ ਨਹੀਂ ਕਰਨੀ ਚਾਹੀਦੀ, ਪਰ ਕੁਝ ਲੋਕ ਕਹਿੰਦੇ ਆ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਵਾਂਗੂ ਕਰਦਾ ਜੋ ਅੰਮ੍ਰਿਤਪਾਲ ਕਰਦਾ, ਉਹਨਾਂ ਦੇ ਨਕਸ਼ੇ ਕਦਮਾਂ ਤੇ ਚੱਲਦਾ, ਉਹਨਾਂ ਵਰਗਾ ਬਣਨਾ ਚਾਹੁੰਦਾ। ਕੀ ਲੱਗਦਾ?
ਬੱਚਾ ਹਮੇਸ਼ਾ ਬਾਪ ਦੇ ਹੀ ਨਕਸ਼ੇ ਕਦਮਾਂ ਤੇ ਚੱਲਦਾ ਸੋਹਣਾ ਲੱਗਦਾ, ਬਸ਼ਰਤੇ ਬਾਪ ਜਿਹੜਾ ਵਾ ਉਹ ਚੜ੍ਹਦੀ ਕਲਾ ਵਾਲਾ ਹੋਵੇ, ਬਾਪ ਦਾ ਇੱਕ ਰੁਤਬਾ ਹੋਵੇ, ਬਾਪ ਸਿਧਾਂਤਕ ਹੋਵੇ, ਮਰਿਆਦਾ ਵਾਲਾ ਹੋਵੇ। ਮੈਨੂੰ ਨਹੀਂ ਲੱਗਦਾ ਵੀ ਸੰਤਾਂ ਦੀ ਜਿਹੜੇ ਸੰਤਾਂ ਦੇ ਵਿਚਾਰ ਨੇ ਜਾਂ ਜਿਹੜੀ ਸੰਤਾਂ ਦੀ ਸਾਨੂੰ ਉਹ ਵਿਚਾਰਧਾਰਾ ਬਖਸ਼ ਕੇ ਗਏ ਨੇ, ਉਹ ਤੇ ਚੱਲਣਾ ਕੋਈ ਪਾਪ ਨਹੀਂ ਨਾ ਹੈਗਾ, ਉਹ ਤੇ ਕੋਈ ਚੱਲਣਾ ਕੋਈ ਗੁਨਾਹ ਨਹੀਂ ਹੈਗਾ। ਸੋ ਇਹ ਤਾਂ ਸਿਰਫ ਇਹ ਲੋਕ ਨੇ ਜਿਹੜੇ ਇਹਨਾਂ ਲੋਕਾਂ ਦਾ ਕੰਮ ਆ ਵਿਰੋਧ ਕਰਨਾ, ਵਿਰੋਧ ਕਰਨ ਦੇ ਵਾਸਤੇ ਕੋਈ ਗੱਲ ਨਹੀਂ ਮਿਲਦੀ, ਇਸ ਕਰਕੇ ਇਹ ਗੱਲਾਂ ਕਰ ਲੈਂਦੇ ਨੇ।
ਕੇਪੀਐਸ ਗਿੱਲ ਦਾ ਭਰਾ ਦਾ ਕਹਿੰਦਾ, ਕੇਪੀਐਸ ਗਿੱਲ ਦਾ, ਕਿ ਇਹ ਚੀਜ਼ ਨੂੰ ਖਤਮ ਕਰ ਦੇਣਾ ਚਾਹੀਦਾ ਹੁਣ ਤੋਂ ਹੀ, ਜੇ ਤੇ ਨੱਥ ਨਹੀਂ ਪਊ ਤੇ ਹੋ ਸਕਦਾ 1984 ਦੀ ਗੱਲ ਹੁੰਦੀ ਆ, 80 ਤੋਂ 90 ਦਹਾਕੇ ਦੇ ਜੋ ਝੱਲਿਆ ਸੰਤਾਪ punjab ਨੇ, ਉਹ ਕਹਿੰਦਾ ਕਿ ਦੁਬਾਰਾ ਨਾ ਦੁਹਰਾਇਆ ਜਾ ਸਕੇ।
ਜੀ ਬੜੇ ਕੇਪੀਐਸ ਗਿੱਲ ਵਰਗੇ, ਨਾਦਰ ਸ਼ਾਹ ਵਰਗੇ, ਅਬਦਾਲੀ ਵਰਗੇ, ਔਰੰਗੇ ਵਰਗੇ, ਕੀ ਖਤਮ ਕਰ ਲਿਆ ਇਹਨਾਂ ਨੂੰ? ਇਹ ਨਹੀਂ ਮੁੱਕਣੇ। ਇਹ ਚੜ੍ਹਦੀ ਕਲਾ ਦਾ ਪ੍ਰਤੀਕ ਖਾਲਸਾ ਪੰਥ ਆ ਤੇ ਇਹਨੇ ਚੜ੍ਹਦੀ ਕਲਾ ਦਾ ਹੀ ਰਹਿਣਾ। ਕੇਪੀਐਸ ਗਿੱਲ ਵਰਗਿਆਂ ਨੇ ਜ਼ੋਰ ਲਾ ਲਿਆ, ਸਾਰੀ ਉਮਰ ਦਿੱਲੀ ਲੁਕ ਕੇ ਕੱਟੀ ਆ ਮੇਰੇ ਹਿਸਾਬ ਨਾਲ। ਉਹ ਤਾਂ ਮੁੜ ਕੇ ਕਹਿੰਦੇ ਵੀ ਉਹਨਾਂ ਨੇ ਸਰਕਾਰਾਂ ਨੇ ਵੀ ਸਾਥ ਛੱਡਤਾ ਸੀ ਉਹਦਾ, ਤੇ ਬਿਮਾਰੀਆਂ ਨਾਲ ਮਰੇ ਨੇ ਲੋਕ, ਤੇ ਜਾਂ ਜਿਹੜੇ ਟੱਕਰੇ ਨੇ ਉਹਨਾਂ ਨੂੰ ਸੋਧੇ ਲੱਗੇ ਨੇ। ਇਸ ਕਰਕੇ ਇਹਨਾਂ ਲੋਕਾਂ ਦੀ ਮੈਨੂੰ ਲੱਗਦਾ ਨਹੀਂ ਸਾਨੂੰ ਪਰਵਾਹ ਕਰਨ ਦੀ ਲੋੜ ਆ।
ਕਿ ਲਕਸ਼ਮੀਕਾਂਤਾ ਚਾਵਲਾ ਵੀ ਕਹਿੰਦੀ ਕਿ ਤਿੰਨ ਕੁ ਸਵਾਲਾਂ ਦੇ ਜਵਾਬ ਦੇ ਜੇ ਤੇ ਵੱਧ ਘੱਟ ਵੀ ਉਹਨੇ ਕਿਹਾ ਕਿ ਨਹੀਂ ਤੇ ਡਰਾਈਵਰ ਵਾਪਸ ਦੁਬਈ ਚੱਲ ਜਾ।
ਕੌਣ ਆ ਉਹ ਜਨਾਨੀ? ਮੈਨੂੰ ਤਾਂ ਲੱਗਦਾ ਨਹੀਂ ਸਾਡੇ ਕੋਲ ਕੋਈ ਵੈਲਿਊ ਹੈਗੀ ਉਹਦੀ।
ਕਾਰਨ ਕਿ ਮੀਡੀਆ 'ਚ ਆਉਣ ਦਾ ਕਰਕੇ ਇਹ ਕਰ
ਹਾਂ, ਬਸ ਇਹ ਲੋਕ ਉਹ ਨੇ ਵੀਰ ਜੀ ਜਿਹੜੇ ਬਹੁ ਗਿਣਤੀ ਨੂੰ ਖੁਸ਼ ਕਰਦੇ ਨੇ, ਹਿੰਦੂਤਵ ਨੂੰ ਖੁਸ਼ ਕਰਦੇ ਨੇ, ਉਹਨਾਂ ਲੋਕਾਂ ਨੂੰ ਖੁਸ਼ ਕਰਦੇ ਨੇ ਜਿਹੜੇ ਇਹਨਾਂ ਨੂੰ ਬੁਰਕੀ ਪਾਉਂਦੇ ਆ।
ਨਗਾੜੇ ਦੀ ਚੋਟ ਆ। ਇੱਕ ਤਸਵੀਰ ਉਧਰ ਦੀ ਦਿਖਾ ਦਿਓ ਗੁਰਮੀਤ ਨੂੰ ਮੈਂ ਕਹੂੰਗਾ, ਨਗਾੜੇ ਤੇ ਚੋਟ ਲੱਗ ਰਹੀ ਆ। ਇਸ ਵਰਤਾਰੇ ਨੂੰ ਕਿਵੇਂ ਵੇਖਦੇ ਆ? ਇੱਧਰਲੇ ਪਾਸੇ ਫੋਟੋਆਂ ਦਾ ਜਾਹੋ ਜਲਾਲ, ਬੰਦੀ ਸਿੰਘਾਂ ਦੀ ਰਿਹਾਈਆਂ ਦੀ ਗੱਲ ਵੀ ਹੋਈ ਆ, ਸਾਹਮਣੇ ਪੋਸਟਰ ਵੀ ਲੱਗਾ ਵਾ। ਇਹ ਤਸਵੀਰਾਂ ਵੀ ਤੁਹਾਨੂੰ ਦਿਖਾਉਨੇ ਆਪਾਂ। ਨਗਾੜੇ ਦੀ ਚੋਟ ਆ, ਪਹਿਲਾਂ ਆਪਾਂ ਉੱਤੇ ਗੱਲ ਕਰ।
ਨਗਾਰੇ ਦੀ ਚੋਟ ਹਮੇਸ਼ਾ ਹੀ ਪੰਥ ਲਾਉਂਦਾ ਰਿਹਾ। ਦਸਮ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜਦੋਂ ਬਾਈ ਧਾਰ ਦੇ ਰਾਜੇ ਜਿਹੜੇ ਸੀਗੇ, ਉਹ ਕਹਿੰਦੇ ਸੀ ਵੀ ਕੋਈ ਤਖਤ ਨਹੀਂ ਲਾ ਸਕਦਾ, ਕੋਈ ਤਾਜ ਨਹੀਂ ਲਾ ਸਕਦਾ, ਕੋਈ ਬਾਜ ਨਹੀਂ ਰੱਖ ਸਕਦਾ, ਕੋਈ ਨਗਾਰਾ ਨਹੀਂ ਰੱਖ ਸਕਦਾ। ਤੇ ਪਾਤਸ਼ਾਹ ਨੇ ਉਸ ਪ੍ਰਥਾ ਨੂੰ ਜਿਹੜਾ ਸੀਗਾ ਉਹ ਤੋੜਿਆ ਸੀ, ਦੱਸਿਆ ਸੀ ਕਿ ਬਿਲਕੁਲ ਇਹ ਖਾਲਸਾ ਕਰਦਾ ਵਾ ਤੇ ਕਰੂਗਾ। ਸੋ ਉਸ ਮਰਿਆਦਾ ਨੂੰ, ਉਸ ਪਰੰਪਰਾ ਨੂੰ ਅੱਗੇ ਲੈ ਕੇ ਚੱਲਣ ਦੀ ਕੋਸ਼ਿਸ਼ ਆ, ਬਹੁਤ ਵਧੀਆ ਵਾ।
ਪਿੱਛੇ ਦੀ ਪਾਲਕੀ ਸਾਹਿਬ ਆ ਰਹੀ ਆ, ਗੁਰੂ ਸਾਹਿਬ ਆਪ ਚੱਲ ਰਹੇ ਆ ਨਾਲ, ਵਰਤਾਰਾ ਵਰਤ ਰਿਹਾ।
ਸਾਹਿਬ ਦੀ ਅਗਵਾਈ ਦੇ ਵਿੱਚ ਹੀ ਹਮੇਸ਼ਾ ਵੇਖੋ ਪੰਥ ਗੁਰੂ ਸਾਹਿਬ ਦੀ ਅਗਵਾਈ 'ਚ ਚੱਲਦਾ ਆਇਆ। ਰੂਪ ਮੈਂ ਤੁਹਾਨੂੰ ਪਹਿਲਾਂ ਵੀ ਬੇਨਤੀ ਕੀਤੀ ਵੀ ਰੂਪ ਬਦਲਦੇ ਰਹਿੰਦੇ ਨੇ, ਆਗੂ ਆਉਂਦੇ ਜਾਂਦੇ ਰਹਿੰਦੇ ਨੇ, ਲੀਡਰ ਆਉਂਦੇ ਨੇ ਪੰਥ ਦੇ ਵਿੱਚ, ਫਿਰ ਆਪੋ ਆਪਣੇ ਹਿਸਾਬ ਨਾਲ ਸੇਵਾਵਾਂ ਕਰਦੇ ਨੇ, ਸੇਵਾਦਾਰ ਬਣ ਕੇ ਵਿਚਰਦੇ ਨੇ, ਪਰ ਚੱਲਦਾ ਸਭ ਕੁਝ ਗੁਰੂ ਸਾਹਿਬ ਦੀ ਅਗਵਾਈ 'ਚ ਆ, ਉਹਨਾਂ ਦੀ ਹੀ ਮਰਜ਼ੀ ਨਾਲ ਚੱਲਦਾ, ਉਹਨਾਂ ਦੀ ਸੋਚ ਅਨੁਸਾਰ ਜਿਵੇਂ ਮਹਾਰਾਜ ਚਲਾਉਣਗੇ। ਆਪਾਂ ਤਾਂ ਕੋਸ਼ਿਸ਼ ਕਰ ਸਕਦੇ ਹਾਂ ਨਾ, ਕਰਨਾ ਗੁਰੂ ਸਾਹਿਬ ਨੇ ਆ, ਸਮਰੱਥ ਗੁਰੂ ਸਾਹਿਬ ਹੀ ਨੇ, ਪਰ ਇਹ ਹੁੰਦਾ ਵਾ ਵੀ ਗੁਰੂ ਸਾਹਿਬ ਕਿਰਪਾ ਜ਼ਰੂਰ ਕਰਦੇ ਨੇ ਜੇਕਰ ਤੁਸੀਂ ਨੀਅਤ ਸਾਫ਼ ਨਾਲ ਚੱਲਦੇ ਹੋ ਤਾਂ।
ਹਥਿਆਰਾਂ ਦੀ ਗੱਲ ਹੁੰਦੀ ਆ ਤੇ ਸਰਕਾਰਾਂ ਤੰਜ ਕੱਸਦੀਆਂ, ਕਹਿੰਦੇ ਆ ਕਿ ਜਾਂ ਤੇ ਲਾਅ ਐਂਡ ਆਰਡਰ ਦੀ ਸਥਿਤੀ ਮੇਨਟੇਨ ਰੱਖਣੀ ਪਊਗੀ, ਪੰਜਾਬ 'ਚ ਹਥਿਆਰ ਬੜਾ ਹੋ ਗਿਆ। ਕੀ ਲੱਗਦਾ ਜਿਹੜਾ ਸੈਲਫ ਡਿਫੈਂਸ ਵਾਸਤੇ ਹਥਿਆਰ ਰੱਖਿਆ ਹੁੰਦਾ ਉਹ ਕਿਸੇ ਦੀ ਜਾਨ ਲੈ ਸਕਦਾ?
ਸਿੱਖ ਨੂੰ ਕਦੀ ਵੀ ਜਿਹੜਾ ਤੁਸੀਂ ਸ਼ਸਤਰ ਨੂੰ ਵੱਖਰਾ ਨਹੀਂ ਕਰ ਸਕਦੇ। ਸਿੱਖ ਦਾ ਸ਼ਸਤਰ ਦਾ ਹਿੱਸਾ ਵਾ, ਗੁਰੂ ਪਾਤਸ਼ਾਹ ਦਾ ਫਰਮਾਨ ਆ, ਬਿਨਾਂ ਸ਼ਸਤਰ ਕੇਸੰਗ ਨਰੰਗ ਭੇਟ ਜਾਨੋ। ਇਸ ਕਰਕੇ ਇਹ ਬੇਫੁਮਤੀ ਬੇਫਾਲਤੂ ਗੱਲਾਂ ਨੇ। ਜਿਹੜੀ ਗੱਲ ਇਹ ਕਰਦੇ ਆ, ਲਾਅ ਐਂਡ ਆਰਡਰ ਦੀ ਗੱਲ ਕਰਦੇ ਆ, ਲਾਇਸੈਂਸ ਹਥਿਆਰ ਤੁਸੀਂ ਖੁਦ ਪ੍ਰੋਵਾਈਡ ਕਰਦੇ ਹੋ ਨਾ, ਤੇ ਜੇ ਲਾਇਸੈਂਸ ਹਥਿਆਰ ਕਿਸੇ ਨੂੰ ਪ੍ਰੋਵਾਈਡ ਕੀਤੇ ਨੇ ਤੇ ਲਾਇਸੈਂਸ ਤੋਂ ਹਥਿਆਰ ਤੋਂ ਉਹ ਆਪਣੇ ਨੂੰ ਵੱਖ ਥੋੜੀ ਕਰੂਗਾ। ਆਪਣੀ ਸੇਫਟੀ ਵਾਸਤੇ ਕਿਸੇ ਨੇ ਲਿਆ ਹੋਇਆ ਨਾ, ਤੇ ਜੇ ਉਹ ਲਾਇਸੈਂਸ ਹਥਿਆਰ ਦੇ ਕੋਲ ਆ ਤੇ ਉਹ ਆਪਣੇ ਕੋਲ ਰੱਖੂਗਾ ਨਾ, ਉਹਨੂੰ ਘਰ ਤਾਂ ਰੱਖੂਗਾ ਨਹੀਂ ਲੋਕ ਦੇ ਵਿੱਚ, ਉਹ ਲੋਕ ਦੇ ਵਿੱਚ ਤਾਂ ਰੱਖੂਗਾ ਨਹੀਂ ਉਹਨੂੰ। ਸੋ ਇਹ
ਇੱਕ ਵਾਰ ਵੀ ਮੈਨੂੰ ਲੱਗਦਾ ਕਿ ਦਰਸ਼ਨ ਦਿਦਾਰੇ ਵੀ ਸੰਗਤ ਨੂੰ ਕਰਵਾ ਦੇਣੇ ਚਾਹੀਦੇ ਆ ਕਿ ਗੁਰੂ ਸਾਹਿਬ ਦੇ ਦਰਸ਼ਨ ਦਿਦਾਰੇ ਵੀ ਸੰਗਤ ਕਰ ਰਹੀ ਹੈ ਇਸ ਟਾਈਮ ਦੇ ਉੱਤੇ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਮਹਾਰਾਜ ਦੇ ਵੇਖੋ ਗੱਲ ਪਤਾ ਕੀ ਆ, ਇਹ ਖੇਡਾਂ ਗੁਰੂ ਸਾਹਿਬ ਦੀਆਂ ਨੇ ਸਾਰੀਆਂ। ਇਹ ਸਮੇਂ-ਸਮੇਂ ਤੇ ਮਹਾਰਾਜ ਜਿਹੜੇ ਨੇ ਉਹ ਖੇਡਾਂ ਖੇਡਦੇ ਨੇ, ਪ੍ਰਗਟ ਕਰਦੇ ਨੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ। ਜਿਹੜਾ ਮਨੋਬਲ ਟੁੱਟਾ ਹੁੰਦਾ ਵਾ, ਉਹ ਮਨੋਬਲ ਫਿਰ ਕਾਇਮ ਹੀ ਤਾਂ ਕਰਨਾ ਹੁੰਦਾ ਨਾ। ਵੇਖੋ ਉਹ ਵੀ ਸਮਾਂ ਸੀ ਜਦੋਂ ਸਿਰਾਂ ਦੇ ਮੁੱਲ ਪੈ ਗਏ ਸੀ ਹਨਾ, ਤੇ ਉਦੋਂ ਵੀ ਮਨੋਬਲ ਟੁੱਟ ਗਿਆ ਸੀ ਨਾ ਇੱਕ ਵਾਰ ਵੀ ਹਾਏ ਹੁਣ ਕੀ ਹੋਊਗਾ। ਜਿਵੇਂ ਮਹਾਰਾਜ ਕੋਲ ਜਾ ਕੇ ਕਿਹਾ ਵੀ ਸੀਗਾ ਸਿੱਖਾਂ ਨੇ ਕਿ ਮਹਾਰਾਜ ਹੁਣ ਤਾਂ ਉੱਥੇ ਸਿਰਾਂ ਦੇ ਮੁੱਲ ਪੈ ਰਹੇ ਨੇ punjab, ਜੋ ਮਹਾਰਾਜ ਨੰਦੇੜ ਸੀਗੇ, ਹਜ਼ੂਰ ਸਾਹਿਬ ਸੀ ਨਾ ਜਦੋਂ, ਤੇ ਸਿੱਖ ਨੇ ਸਵਾਲ ਕੀਤਾ ਸੀਗਾ, ਮੈਨੂੰ ਨਾਮ ਵਿਸਰ ਗਿਆ ਸਿੰਘ ਦਾ ਇਤਿਹਾਸ ਦੇ ਵਿੱਚੋਂ, ਤੇ ਉਹ ਸਿੰਘ ਨੇ ਕਿਹਾ ਵੀ ਮਹਾਰਾਜ ਉੱਥੇ ਸਿਰਾਂ ਦੇ ਮੁੱਲ ਪੈਣ ਲੱਗੇ, ਉਹ ਤਾਂ ਨਸਲਕੁਸ਼ੀ ਕਰੀ ਨੇ ਸਿੱਖਾਂ ਦੀ, ਤੇ ਕੀ ਬਣੂਗਾ? ਮਹਾਰਾਜ ਕਹਿੰਦੇ ਮੈਂ ਹਵਾ ਇਹੋ ਜਿਹੀ ਚਲਾਊਂਗਾ, ਪੰਥ ਪ੍ਰਗਟ ਹੁੰਦਾ ਜਾਊਗਾ। ਸੋ ਇਹ ਹਵਾ ਹੀ ਹੈ ਨਾ, ਉਹ ਹਿੱਸਾ ਹੀ ਹੈ ਉਹਦਾ।
khalsa vaheer ਵੈਸੇ ਕਿਤਾਬਾਂ 'ਚ ਪੜ੍ਹਿਆ ਹੋਊਗਾ, ਸੁਣਿਆ ਸੀ, ਅੱਜ ਉਹ khalsa vaheer ਦਾ ਤੁਸੀਂ ਵੀ ਹਿੱਸਾ ਬਣੇ ਹੋ, ਇਸ ਦਾ ਵੀ ਹਿੱਸਾ ਬਣੇ।
ਵੇਖੋ ਇੱਕ ਮੈਂ ਨਾ ਇਹ ਬੜੀ ਵਧੀਆ ਗੱਲ ਆ, ਗੁਰੂ ਪਾਤਸ਼ਾਹ ਦੀ ਬੜੀ ਕਿਰਪਾ ਵਾ, ਸਾਡੇ ਕਰਮ ਚੰਗੇ ਨੇ ਕਿ ਅਸੀਂ ਇਹਦਾ ਹਿੱਸਾ ਬਣ ਰਹੇ ਹਾਂ, ਸੰਗਤ ਇਹਦਾ ਹਿੱਸਾ ਬਣ ਰਹੀ, ਇਤਿਹਾਸ ਲਿਖਿਆ ਜਾ ਰਿਹਾ। ਸੋ ਇਹ ਰਵਾਇਤਾਂ ਚਾਲੂ ਹੋ ਰਹੀਆਂ ਨੇ, ਪੁਰਾਤਨ ਰਵਾਇਤਾਂ ਨੇ, khalsa vaheer ਪੁਰਾਤਨ ਰਵਾਇਤ ਸਾਡੀ, ਇਹ ਜੇ ਚਾਲੂ ਹੋ ਰਹੀ ਹੈ ਤੇ ਬਹੁਤ ਵਧੀਆ ਗੱਲ ਆ, ਇਹ ਸੁਰਜੀਤ ਹੋ ਰਹੀ ਹੈ ਤੇ ਇਹਨੂੰ ਸੁਰਜੀਤ ਰੱਖਣਾ ਬਹੁਤ ਵਧੀਆ ਗੱਲ ਆ। ਸੋ
ਹਥਿਆਰਾਂ ਦੀ ਫੋਟੋ ਪਾ ਕੇ ਰਾਜੇ ਵੜਿੰਗ ਨੇ ਵੀ ਇੱਕ ਫੋਟੋ ਤੇ ਕਿਹਾ ਸੀ ਕਿ ਇਹ ਜਿਹੜੀ ਆ ਹਥਿਆਰਾਂ ਦੀ ਨੁਮਾਇਸ਼ ਨਹੀਂ ਕਰਨੀ ਚਾਹੀਦੀ, ਆਉਣ ਵਾਲਾ ਸਮਾਂ ਉਸ ਦਾ ਖਤਰਾ ਹੋਵੇ।
ਮੈਂ ਨਾ ਇਹ ਲੋਕ ਪਤਾ ਨਹੀਂ ਗੱਲ ਸੱਚ ਫਿਰ ਪਤਾ ਕੀ ਆ ਜੀ, ਇਹਨਾਂ ਨੇ ਉਹਨਾਂ ਲੋਕਾਂ ਨੂੰ ਖੁਸ਼ ਕਰਨਾ ਜਿਹੜੇ ਉਹਨਾਂ ਨੂੰ ਬੁਰਕੀ ਪਾਉਂਦੇ ਨੇ। ਸੋ ਇਹਨਾਂ ਦਾ ਕਸੂਰ ਨਹੀਂ ਹੈਗਾ, ਕਿਉਂਕਿ ਕੀ ਹੁੰਦਾ ਨਾ, ਨਸਲ ਹੁੰਦੀ ਆ, ਹਰ ਇੱਕ ਦੀ ਨਸਲ ਹੁੰਦੀ ਆ। ਕੁਛ ਕੁੱਤੇ ਅਜਿਹੇ ਹੁੰਦੇ ਨੇ ਜਿਹੜੇ ਰੱਖੇ ਤਾਂ ਹੁੰਦੇ ਨੇ, ਪਰ ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਕਦੋਂ ਭੌਂਕਣਾ, ਕਦੋਂ ਨਹੀਂ ਭੌਂਕਣਾ, ਕਿਹਨੂੰ ਵੱਢਣਾ, ਕਿਹਨੂੰ ਨਹੀਂ ਵੱਢਣਾ। ਪਰ ਕੁਝ ਕੁੱਤੇ ਹੁੰਦੇ ਨੇ ਉਹ ਆਪਣਾ ਜ਼ਿਆਦਾ ਨਾ ਇਮਾਨਦਾਰੀ ਪ੍ਰਗਟ ਕਰਨ ਵਾਸਤੇ ਹਰ ਇੱਕ ਤੇ ਭੌਂਕੀ ਜਾਂਦੇ ਨੇ। ਸੋ ਇਹਨਾਂ ਲੋਕਾਂ ਦੀ ਇਹੋ ਜਿਹੀ ਬਿਰਤੀ ਹੋ ਗਈ ਆ। ਸੋ ਇਸ ਕਰਕੇ ਕੋਈ ਇਹਨਾਂ ਲੋਕਾਂ, ਮੈਨੂੰ ਲੱਗਦਾ ਵੀ ਸਾਨੂੰ ਇਹਨਾਂ ਲੋਕਾਂ ਦੀ ਸਾਨੂੰ ਪਰਵਾਹ ਕਰਨ ਦੀ ਲੋੜ ਨਹੀਂ ਹੈਗੀ ਵੀਰ ਜੀ। ਇਹ ਲੋਕ ਸਿਰਫ ਜਾਣ ਬੁੱਝ ਕੇ ਅਜਿਹੀਆਂ ਗੱਲਾਂ ਕਰਦੇ ਨੇ ਜਿਹਦੇ ਨਾਲ ਇਹ ਖਲਾਅ ਪੈਦਾ ਕਰ ਸਕਣ, ਪਰ ਪੰਥ ਬੜਾ ਚੜ੍ਹਦੀ ਕਲਾ ਦਾ ਪ੍ਰਤੀਕ ਆ। ਇਹਨਾਂ ਲੋਕਾਂ ਦੇ ਇਹੋ ਜਿਹੇ ਬਿਆਨਬਾਜ਼ੀਆਂ ਨਾਲ, ਇਹ ਜਿਹੇ ਸ਼ੋਸ਼ਿਆਂ ਨਾਲ ਕੋਈ ਫਰਕ ਨਹੀਂ ਪੈਂਦਾ।
ਅੰਮ੍ਰਿਤਪਾਲ ਅੰਮ੍ਰਿਤਪਾਨ ਦੀ ਗੱਲ ਕਰਦਾ ਵੈਸੇ, ਤੇ ਫਿਰ ਡਰ ਕਾਹਦਾ ਵੈਸੇ? ਅੰਮ੍ਰਿਤਪਾਨ ਤੋਂ ਡਰ ਕਾਹਦਾ ਹੋ ਗਿਆ?
ਵੇਖੋ ਗੱਲ ਤਾਂ ਇਹੀ ਹੈ ਨਾ ਵੀ ਕੀ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜਨਾ, ਕੀ ਨੌਜਵਾਨ ਨਸ਼ਿਆਂ ਤੋਂ ਦੂਰ ਕਰਨਾ, ਗੁਰ ਸਿਧਾਂਤਾਂ ਨਾਲ ਜੋੜਨਾ ਕੋਈ ਪਾਪ ਗੁਨਾਹ ਤਾਂ ਹੈ ਨਹੀਂ। ਕੋਈ ਸਰਕਾਰ ਡਰੇ ਤਾਂ ਬੰਦਾ ਉਤੋਂ, ਜੇ ਕੋਈ amritpal singh ਨੇ ਇਹ ਗੱਲ ਕਹਿਤੀ ਹੋਵੇ ਭਾਈ ਆਪਾਂ ਕੋਈ ਨੁਕਸਾਨ ਕਰ ਦਈਏ ਕਿਸੇ ਨੂੰ, ਮਾਰ ਦਈਏ ਕਿਸੇ ਨੂੰ, ਅਜਿਹਾ ਤਾਂ ਕੁਝ ਨਹੀਂ ਕਹਿ ਰਿਹਾ amritpal singh. ਉਹ ਤਾਂ ਕਹਿ ਰਿਹਾ ਕਿ ਆਪਣੇ ਬੱਚਿਆਂ ਨੂੰ ਗੁਰਮਤਿ ਨਾਲ ਜੋੜੋ, ਗੁਰ ਸਿਧਾਂਤ ਗੁਰਮਿਆਦਾ ਨਾਲ ਜੋੜੋ, ਅੰਮ੍ਰਿਤ ਛਕਾਓ, ਨਸ਼ਾ ਕੋਈ ਮਾੜੀ ਗੱਲ ਤਾਂ ਹੈ ਨਹੀਂ। ਡਰ ਅਸਲ 'ਚ ਬੜਾ ਡਰ ਕੀ ਹੈ ਨਾ, ਉਹ ਡਰ ਸੰਤ ਕਹਿੰਦੇ ਜਰਨੈਲ ਸਿੰਘ ਖਾਲਸਾ ਕਹਿੰਦਾ ਹੁੰਦਾ, ਕਹਿੰਦਾ ਵੀ ਮੈਨੂੰ ਕਹਿੰਦੇ ਬੰਬ ਬਣਾਉਂਦਾ, ਕਹਿੰਦਾ ਹਾਂ ਮੈਂ ਬਣਾਉਣਾ ਬੰਬ, ਜਿਹਨਾਂ ਨੂੰ ਅੰਮ੍ਰਿਤ ਛਕਾ ਕੇ ਤਿਆਰ ਕਰਦਾ ਬੰਬ ਹੀ ਬਣ ਰਹੇ ਨੇ।
ਇਹ ਵੀ ਬੰਬ ਹੀ ਬਣਦੇ ਸਰ।
ਵੇਖੋ, ਇਹ ਬੰਬ ਹੀ ਨੇ ਸਾਰੇ, ਇਹ ਉਹ ਨੇ।
ਇਹਨਾਂ ਬੰਬਾਂ ਦਾ ਡਰ ਹੋ ਗਿਆ ਫਿਰ।
ਵੇਖੋ, ਇੱਕ ਨਾ ਉਹ ਕਰਦੇ ਨਾ ਮਨੁੱਖੀ ਬੰਬ, ਉਹ ਦੇਖਦੇ ਆਪਾਂ ਸੁਣਦੇ ਹੁੰਦੇ ਆ ਵੀ ਮਨੁੱਖੀ ਬੰਬ ਬਣਦੇ ਨੇ, ਵੀ ਉਹ ਮਨੁੱਖੀ ਬੰਬ ਬਣਦੇ ਨੇ, ਉਹ ਜਿਹੜੇ ਲੋਕਾਂ ਦੀ ਜਾ ਕੇ ਹੱਤਿਆ ਕਰ ਦਿੰਦੇ ਨੇ, ਹਨਾ। ਇੱਕ ਹੁੰਦਾ ਪਾਪ ਕਰਨਾ, ਇੱਕ ਹੁੰਦਾ ਵੀ ਆਪਣੇ ਆਪ ਨੂੰ ਪ੍ਰਪੇਅਰ ਕਰਨਾ ਕਿਸੇ ਦੀ ਰੱਖਿਆ ਦੇ ਵਾਸਤੇ, ਜ਼ੁਲਮ ਦੇ ਉੱਤੇ ਜੇ ਜ਼ੁਲਮ ਹੁੰਦਾ ਤੇ ਉਹਨੂੰ ਰੋਕਣ ਵਾਸਤੇ, ਆਪਣੇ ਧਰਮ ਨੂੰ ਪ੍ਰਫੁੱਲਤ ਕਰਨ ਵਾਸਤੇ। ਸੋ ਇਹ ਕੋਈ ਪਾਪ ਗੁਨਾਹ ਨਹੀਂ ਹੈਗਾ। ਜੇ ਤੁਸੀਂ ਇਹ ਕਹਿੰਦੇ ਹੋ ਕਿ ਭਾਰਤ ਦਾ ਸੰਵਿਧਾਨ ਇਹ ਗੱਲ ਕਹਿੰਦਾ ਵੀ ਹਰ ਇੱਕ ਨੂੰ ਆਜ਼ਾਦੀ ਆ ਆਪਣੇ ਧਰਮ ਦਾ ਪ੍ਰਚਾਰ ਕਰਨ ਦੀ, ਫਿਰ ਇਹਨਾਂ ਲੋਕਾਂ ਨੂੰ ਡਰ ਕਿਹੜੀ ਗੱਲ ਦਾ ਵਾ? ਕੋਈ ਸਮਝ ਨਹੀਂ ਆਉਂਦੀ।
ਪਰਮਜੀਤ ਸਿੰਘ ਕਾਲੀ ਸਾਡੇ ਨਾਲ ਸੀ, ਸਾਰੀ ਗੱਲਬਾਤ ਕੀਤੀ ਆ। khalsa vaheer ਦੀ ਗੱਲ ਹੋ ਰਹੀ ਆ, ਪਾਲਕੀ ਸਾਹਿਬ ਦੇ ਦਰਸ਼ਨ ਦਿਦਾਰੇ ਕਰ ਰਹੇ ਹੋ। ਪਿੱਛੇ ਨੌਜਵਾਨਾਂ ਦਾ ਇੱਕ ਵੱਡਾ ਕਾਫਲਾ ਵਾ, ਨੌਜਵਾਨਾਂ ਦਾ ਵੱਡੇ ਕਾਫਲੇ ਦੇ ਨਾਲ ਉਹ ਗੱਡੀ ਆ ਜਿਹਦੇ ਵਿੱਚ ਵੀਰ amritpal singh ਆ। amritpal singh ਇਸ ਟਾਈਮ ਦੇ ਉੱਤੇ ਉਸ ਗੱਡੀ ਦੇ ਵਿੱਚ ਆ। ਨੌਜਵਾਨਾਂ ਦਾ ਇੱਕ ਵੱਡਾ ਕਾਫਲਾ ਨਾਲ ਚੱਲ ਰਿਹਾ। ਤਸਵੀਰਾਂ ਜੇ ਆਪਾਂ ਪਿੱਛੇ ਦੀ ਗੱਲ ਕਰਦੇ ਆ ਤੇ ਪਿੱਛੇ ਤਾਂ ਇੱਕ ਵੱਡਾ ਕਾਫਲਾ ਵਾ, ਗੱਡੀਆਂ ਦੇ ਨਾਲ ਨਾਲ ਇੱਕ ਵੱਡਾ ਕਾਫਲਾ ਵਾ ਜਿਹਦੇ ਵਿੱਚ ਨੌਜਵਾਨੀ ਦਾ ਖਾਸ ਕਰਕੇ ਇੱਕ ਵੱਡਾ ਯੋਗਦਾਨ ਕਹਿ ਸਕਦੇ ਹਾਂ। ਇਸ khalsa vaheer ਦੇ ਵਿੱਚ ਨੌਜਵਾਨੀ ਵੱਡੀ ਪੱਧਰ ਤੇ ਅੱਗੇ ਚੱਲ ਰਹੀ ਆ, ਬਜ਼ੁਰਗ ਆ, ਬੀਬੀਆਂ ਵਾ, ਪਰ ਨੌਜਵਾਨੀ ਦਾ ਵੱਡਾ ਉਤਸ਼ਾਹ ਵਾ ਖਾਸ ਕਰਕੇ khalsa vaheer ਦੇ ਨਾਲ।